ਨਿਹੱਥਿਆਂ ਨੂੰ ਮਾਰਿਆ, ਕਿਸੇ ਪੁਲਿਸ ਵਾਲਿਆਂ ਕੋਲ ਹਥਿਆਰ ਖੋਹ ਲਏ, ਮਤਲਬ ਵੈਸੇ ਥਾਣੇ ਜਾ ਕੇ ਬੰਦੇ ਚਾਰ ਮਾਰਤੇ, ਹਥਿਆਰ ਖੋਹ ਲਏ, ਆਪਣੀਆਂ ਆਪਣੀਆਂ ਦੁਸ਼ਮਣੀਆਂ ਦੇ ਬਦਲੇ ਲਏ ਆ।
ਉਹ ਗਲਤ ਸੀ? ਤੁਸੀਂ ਉਸ ਚੀਜ਼ ਨੂੰ ਗਲਤ ਮੰਨਦੇ ਹੋ?
ਕੋਈ ਨਾਮੀ ਬੰਦਾ ਦੱਸ ਦਿਓ ਵੀ ਫਲਾਣਾ ਇਹਨਾਂ ਨੇ ਕੋਈ ਗਲਤ ਕੰਮ ਕਰਨ ਵਾਲਾ ਸੋਧਿਆ ਹੋਵੇ, ਸਿਵਾਏ ਆਪਣਿਆਂ ਨੂੰ ਜਿਹੜੇ ਮੂਵਮੈਂਟ ਲੜ ਰਹੇ ਸਨ।
ਮੁੱਖ ਮਕਸਦ ਪੰਜਵੜ ਦੀ ਤਸਵੀਰ ਨੂੰ ਲੈ ਕੇ ਸੀਗਾ ਜਾਂ ਕੋਈ ਹੋਰ ਵੀ ਮਸਲੇ ਸਨ?
ਨਹੀਂ, ਕੱਲ੍ਹ ਤੇ ਬਿਲਕੁਲ ਪੰਜਵੜ ਦੀ ਤਸਵੀਰ ਨੂੰ ਲੈ ਕੇ ਸੀ ਜੀ ਕਿ ਉਹ ਤਸਵੀਰ ਸਿੱਖ ਅਜਾਇਬ ਘਰ 'ਚ ਨਹੀਂ ਲੱਗਣੀ ਚਾਹੀਦੀ।
ਕਿਉਂ ਕਹਿੰਦੇ ਹੋ ਵੀ ਉਹਨਾਂ ਦੀ ਤਸਵੀਰ ਅਜਾਇਬ ਘਰ ਦੇ ਵਿੱਚ ਨਹੀਂ ਲੱਗਣੀ ਚਾਹੀਦੀ?
ਸਿੱਖ ਸੰਘਰਸ਼ ਦੀ ਲੜਾਈ ਲੜ ਰਹੇ ਸਨ ਬੜਾ ਸਿੰਸੀਅਰਲੀ, ਇਹਨੇ ਇੱਕ ਇੱਕ ਕਰਕੇ ਇਹਨਾਂ ਨੇ ਉਹਨਾਂ ਨੂੰ ਮਾਰਨਾ ਸ਼ੁਰੂ ਕੀਤਾ।
ਅਜਾਇਬ ਘਰ ਦੇ ਅੰਦਰ ਫੋਟੋ ਲੱਗ ਰਹੀ ਆ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਇਸ ਵਕਤ ਮੌਜੂਦ ਨੇ ਜਾਂ ਜਿਹੜੇ ਰਹੇ ਨੇ ਜਾਂ ਉੱਥੇ ਪ੍ਰਧਾਨ ਨੇ, ਹੋਰ ਵੱਖ-ਵੱਖ ਜਥੇਬੰਦੀਆਂ ਨੇ, ਉਹਨਾਂ ਨੂੰ ਤਾਂ ਇਤਰਾਜ਼ ਕੋਈ ਨਹੀਂ। ਇਕੱਲੇ ਤੁਸੀਂ ਉੱਠਦੇ ਹੋ ਤੇ ਤੁਸੀਂ ਉੱਠ ਕੇ ਜਾ ਕੇ ਉੱਥੇ ਜਾ ਕੇ ਇਹ ਸਾਰੀਆਂ ਗੱਲਾਂ ਰੱਖਦੇ ਹੋ।
ਨਹੀਂ, ਮੈਂ ਇਕੱਲਾ ਨਹੀਂ। ਔਰ ਇਹਨੇ ਹੀ ਪੰਜਵੜ ਦੇ ਮੁਤਾਬਕ ਇਹ ਆ ਕਿ ਸਾਨੂੰ ਲਾਭ ਸਿੰਘ ਕਹਿ ਕੇ ਗਿਆ ਸੀ ਕਿ ਹਰਮਿੰਦਰ ਸਿੰਘ ਸੰਧੂ ਨੂੰ ਜਿਉਂਦਾ ਨਹੀਂ ਰਹਿਣ ਦੇਣਾ। ਚਮਕੌਰ ਸਿੰਘ ਰੋਡੇ ਨੂੰ ਮਾਰਿਆ ਪੰਜਵੜ ਨੇ, ਭੁਪਿੰਦਰ ਸਿੰਘ ਲੌਂਗੀਆ ਨੂੰ ਮਾਰਿਆ, ਪ੍ਰੇਮ ਸਿੰਘ ਪਾਤੜਾਂ ਨੂੰ ਮਾਰਿਆ, ਜਥੇਦਾਰ ਜਗਜੀਤ ਸਿੰਘ ਰੋਡੇ ਨੂੰ ਮਾਰਿਆ, ਹਰੀਰਾਜ ਸਿੰਘ ਘੁੰਮਣ ਆ ਉਹਦੇ ਪਿਤਾ ਨੂੰ ਮਾਰਿਆ। ਇਹ ਕਰਤੂਤਾਂ ਤੇ ਕੀਤੀਆਂ ਪੰਜਵੜ ਨੇ।
ਤੁਸੀਂ ਇਹ ਸਾਰੇ ਸਬੂਤ ਮੀਡੀਆ ਸਾਹਮਣੇ ਰੱਖ ਸਕਦੇ ਹੋ, ਜਿੰਨੀਆਂ ਵੀ ਤੁਸੀਂ ਹੁਣ ਗੱਲਾਂ ਕੀਤੀਆਂ, ਜੋ ਜੋ ਇਲਜ਼ਾਮ ਤੁਸੀਂ ਲਗਾਏ ਨੇ, ਕੀ ਤੁਹਾਡੇ ਕੋਲ ਬਕਾਇਦਾ ਪ੍ਰੂਫ ਹੈ ਇਹਨਾਂ ਗੱਲਾਂ ਦੇ?
ਹਾਂਜੀ ਹਾਂਜੀ, ਸਿੱਖ ਸੰਘਰਸ਼ ਦੇ ਪ੍ਰਤੀ ਸਿੱਖ ਕੌਮ ਦੇ ਲਈ ਉਹਦੀ ਕੋਈ ਇੱਕ ਪ੍ਰਾਪਤੀ ਕੋਈ ਬੰਦਾ ਦੱਸ ਦੇਵੇ ਵੀ ਉਹਨੇ ਕੌਮ ਲਈ ਆਹ ਕੰਮ ਕੀਤਾ।
ਪੰਜਵੜ ਨੇ ਪੰਜਾਬ ਦੀ ਜਵਾਨੀ ਨੂੰ ਬਚਾਇਆ, ਪੰਥ ਦੇ ਲਈ ਵੱਡਾ ਕੰਮ ਕੀਤਾ, ਉਹਨੇ ਉਹਨਾਂ ਬੰਦਿਆਂ ਨੂੰ ਸੋਧਾ ਲਾਇਆ ਜਿਹੜੇ ਬੰਦਿਆਂ ਨੇ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ ਹੋਇਆ ਸੀ।
ਜਿਹੜੇ ਸੰਘਰਸ਼ ਦੇ ਵਿੱਚ ਜਿਨ੍ਹਾਂ ਦਾ ਯੋਗਦਾਨ ਸੀ, ਜਿਨ੍ਹਾਂ ਤੋਂ ਸਰਕਾਰ ਬੁਖਲਾਹਟ 'ਚ ਸੀ, ਉਹਨਾਂ ਨੂੰ ਮਾਰਨ ਤੋਂ ਇਲਾਵਾ ਹੋਰ ਕਿਸੇ ਨੂੰ ਮਾਰਿਆ ਤਾਂ ਦੱਸ ਦਿਓ। ਸੰਘਰਸ਼ ਦੇ ਵਿੱਚ ਜਿਨ੍ਹਾਂ ਦਾ ਮੇਨ ਰੋਲ ਸੀ, ਜਿਹੜਾ ਸੰਘਰਸ਼ ਨੂੰ ਖੜ੍ਹੇ ਕਰਨ ਵਾਲੇ ਸਨ, ਸਰਕਾਰ ਚਾਹੁੰਦੀ ਸੀ, ਸਰਕਾਰ ਦਾ ਕੰਮ ਇਹਨਾਂ ਨੇ ਕੀਤਾ।
ਪਰ ਜੇ ਸਰਕਾਰ ਦੇ ਨਾਲ ਉਹ ਮਿਲੇ ਸੀਗੇ ਤਾਂ ਫਿਰ ਉਹਨਾਂ ਨੂੰ ਦੇਸ਼ ਛੱਡ ਕੇ ਕਿਉਂ ਭੱਜਣਾ ਪਿਆ? ਫਿਰ ਉਹ ਦੇਸ਼ ਛੱਡ ਕੇ ਪਾਕਿਸਤਾਨ ਕਿਉਂ ਜਾ ਕੇ ਬੈਠੇ?
ਕੌਣ ਮਿਲੇ?
ਫਿਰ ਤਾਂ ਉਹ ਇੱਥੇ ਰਹਿ ਸਕਦੇ ਸੀ।
1992 ਤੋਂ ਲੈ ਕੇ ਉਹਦੀ ਡੈਥ ਤੱਕ ਉਹ ਪਾਕਿਸਤਾਨ ਬੈਠੇ ਆਨੰਦ ਲੈਂਦੇ ਰਹੇ, ਬੰਦੇ ਮਾਰ ਕੇ ਚੰਗੇ ਭਲੇ ਤੇ ਜਾ ਕੇ ਉੱਥੇ ਬਹਿ ਗਏ, ਤੇ ਉਹਨਾਂ ਦਾ ਕੀ ਦੇਣ ਆ ਜੀ ਕੌਮ ਨੂੰ? ਹਰਮਿੰਦਰ ਸਿੰਘ ਸੰਧੂ ਨੂੰ ਮਾਰ ਕੇ ਜ਼ਿੰਮੇਵਾਰੀ ਲੈਂਦੇ ਨੇ ਕਿ ਉਹਦਾ ਖਾਲਿਸਤਾਨ ਦਾ ਸੰਕਲਪ ਧੁੰਦਲਾ ਸੀ, ਕਿਉਂਕਿ ਉਹ ਸਿਮਰਨਜੀਤ ਸਿੰਘ ਮਾਨ ਦੀ ਮਦਦ ਕਰਦਾ ਸੀ, ਉਹਦੀ ਸਪੋਰਟ ਕਰਦਾ ਸੀ, ਤੇ ਤੂੰ ਆਪ ਆ ਕੇ ਮੁੜ ਕੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ 'ਚ ਸ਼ਾਮਲ ਹੋਇਆ। 1991 'ਚ ਇਹਨਾਂ ਨੇ 27, 28 ਕਿ 30, 35 ਅਕਾਲੀ ਦਲ ਦੇ ਕੈਂਡੀਡੇਟ ਮਾਰਤੇ, 92 'ਚ ਇਲੈਕਸ਼ਨ ਹੋਈ, ਉਦੋਂ ਕਿਉਂ ਨਹੀਂ ਮਾਰਿਆ ਕੋਈ? ਇਕੱਲੀ ਕਾਂਗਰਸ ਖਲੋਤੀ ਸੀ।
ਗਏ ਬਾਕੀ ਦੂਜੀਆਂ ਪਾਰਟੀਆਂ ਦੇ ਨੂੰ ਕਿਉਂ ਬਖਸ਼ ਦਿੱਤਾ ਗਿਆ? ਤੁਹਾਨੂੰ ਇਸ ਗੱਲ ਦਾ ਦੁੱਖ ਆ?
ਉਪਕਾਰ ਜੀ, ਸਵਾਲ ਤੁਹਾਡੇ ਤੇ ਵੀ ਖੜੇ ਹੁੰਦੇ ਆ, ਕਹਿੰਦੇ ਤੁਸੀਂ ਵੀ ਕੀ ਕੀਤਾ, ਤੁਸੀਂ ਆਪਣਾ ਵੀ ਦੱਸੋ ਨਾ ਤੁਸੀਂ ਕੀ ਕੀਤਾ, ਤੁਸੀਂ ਦੂਜੇ ਤੇ ਤਾਂ ਆ ਕੇ ਉਂਗਲ ਚੁੱਕ ਲਈ।
ਜੋ ਮੈਂ ਕਰ ਸਕਦਾ ਮੈਂ ਕੀਤਾ, ਮੈਂ ਕੌਮ ਦੀ ਭਲਾਈ ਦਾ ਕੀਤਾ, ਮੈਂ ਕੌਮ ਦਾ ਨੁਕਸਾਨ ਵਾਲਾ ਨਾ ਕੀਤਾ ਤੇ ਨਾ ਕਦੀ ਕਰਾਂਗਾ।
ਅੱਜ ਹੀ ਅਚਾਨਕ ਕਿਉਂ ਇਹ Upkar Sandhu ਆਉਂਦੇ ਨੇ ਸਾਹਮਣੇ, ਸਾਰਾ ਕੁਝ ਖੋਲ ਕੇ ਰੱਖ ਦਿੰਦੇ ਨੇ, ਚਿੱਠੀਆਂ ਲੈ ਆਉਂਦੇ ਨੇ, ਮੇਰੇ ਕੋਲ ਸਬੂਤ ਪਏ ਨੇ, ਇਹ ਸਾਰਾ ਕੁਝ ਅਚਾਨਕ ਕਿਉਂ?
ਹਾਂਜੀ,
ਤੁਹਾਨੂੰ ਧਮਕੀਆਂ ਕੌਣ ਦਿੰਦਾ ਹੈਗਾ? ਤੁਹਾਨੂੰ ਵੀ ਆਉਂਦੀਆਂ ਧਮਕੀਆਂ?
ਭਤੀਜਾ Panjwar ਦੇ ਭਤੀਜੇ ਨੇ ਬਾਹਰੋਂ ਫੋਨ ਕੀਤਾ ਸੀ, ਜਿਸ ਤਰ੍ਹਾਂ ਹਰਮਿੰਦਰ ਸੰਧੂ ਨੂੰ ਮਾਰਿਆ ਸੀ ਤੈਨੂੰ ਵੀ ਮਾਰਾਂਗੇ।
SMTV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡੇ ਨਾਲ ਰਾਜਦੀਪ ਸਿੰਘ। ਪਾਕਿਸਤਾਨ ਦੇ ਵਿੱਚ ਮਾਰੇ ਗਏ KCF ਦੇ ਮੁਖੀ Paramjit Singh Panjwar ਦੀ ਤਸਵੀਰ ਅਜਾਇਬ ਘਰ ਦੇ ਵਿੱਚ ਲਗਾਉਣ ਦੀ ਆਵਾਜ਼ ਜਿਵੇਂ ਉੱਠਦੀ ਆ, ਉਸ ਤੋਂ ਬਾਅਦ ਇੱਕ ਆਵਾਜ਼ ਇਹ ਉੱਠਦੀ ਆ ਕਿ ਇਸ ਦੀ ਤਸਵੀਰ ਅਜਾਇਬ ਘਰ ਦੇ ਅੰਦਰ ਨਾ ਲਗਾਈ ਜਾਵੇ, ਇਸ ਦੀ ਪੰਥ ਨੂੰ ਦੇਣ ਕੀ ਆ। Upkar Sandhu ਹੋਰਾਂ ਨੇ ਕੱਲ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਆ, ਉਹਨਾਂ ਨੂੰ ਬੇਨਤੀ ਕੀਤੀ ਹੈ, ਇੱਕ ਪੱਤਰ ਸੌਂਪਿਆ ਤੇ ਉਹਨਾਂ ਨੇ ਕਿਹਾ ਕਿ ਇਹ ਤਸਵੀਰ ਨੂੰ ਅਜਾਇਬ ਘਰ ਦੇ ਅੰਦਰ ਨਾ ਲਗਾਇਆ ਜਾਵੇ। ਕਾਫੀ ਉਹਨਾਂ ਨੇ ਸਵਾਲ ਖੜੇ ਕੀਤੇ ਨੇ, ਇਲਜ਼ਾਮ ਲਗਾਏ। ਕੱਲ ਮੀਡੀਆ ਦੇ ਸਾਹਮਣੇ ਜਦੋਂ ਉਹ ਬਾਹਰ ਆਏ ਉਹਨਾਂ ਨੇ ਗੱਲਬਾਤ ਕੀਤੀ। ਅੱਜ ਸਾਡੇ ਨਾਲ ਉਹ ਮੁਲਾਕਾਤ ਦੇ ਵਿੱਚ ਮੌਜੂਦ ਨੇ, ਗੱਲਬਾਤ ਕਰਦੇ ਹਾਂ। Upkar Sandhu ਜੀ, SMTV ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਉਪਕਾਰ ਜੀ, ਤੁਸੀਂ ਕੱਲ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਿਲਣ ਲਈ ਗਏ ਸੀਗੇ, ਮੁੱਖ ਮਕਸਦ Panjwar ਦੀ ਤਸਵੀਰ ਨੂੰ ਲੈ ਕੇ ਸੀਗਾ ਜਾਂ ਕੋਈ ਹੋਰ ਵੀ ਮਸਲੇ ਸਨ?
ਨਹੀਂ, ਕੱਲ ਤੇ ਬਿਲਕੁਲ Panjwar ਦੀ ਤਸਵੀਰ ਨੂੰ ਲੈ ਕੇ ਸੀ ਜੀ, ਕਿ ਉਹ ਤਸਵੀਰ ਸਿੱਖ ਅਜਾਇਬ ਘਰ 'ਚ ਨਹੀਂ ਲੱਗਣੀ ਚਾਹੀਦੀ।
ਕਿ ਤੁਹਾਨੂੰ ਕਿਉਂ ਲੱਗਦਾ, ਤੁਸੀਂ ਕਿਉਂ ਕਹਿੰਦੇ ਹੋ ਵੀ ਉਹਨਾਂ ਦੀ ਤਸਵੀਰ ਅਜਾਇਬ ਘਰ ਦੇ ਵਿੱਚ ਨਹੀਂ ਲੱਗਣੀ ਚਾਹੀਦੀ? ਤੁਹਾਡਾ ਕੀ ਕਾਰਨ ਆ ਕਿ ਤੁਸੀਂ ਕਿਉਂ ਇਸ ਦੇ ਉੱਤੇ ਰੋਕ ਲਗਾਉਣੀ ਦੀ ਮੰਗ ਕਰ ਰਹੇ ਹੋ?
ਇਸ ਤਰ੍ਹਾਂ ਜੀ, ਉਹਨੇ ਸਿੱਖ ਸੰਘਰਸ਼ ਜਿਹੜਾ ਚੱਲਿਆ ਨਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਬਾਅਦ ਵਿੱਚ ਬਲੂ ਸਟਾਰ ਐਕਸ਼ਨ ਤੋਂ ਜਿਹੜਾ ਦਰਬਾਰ ਸਾਹਿਬ 'ਤੇ ਹਮਲਾ ਹੁੰਦਾ, ਉਹਦੇ ਵਿੱਚ ਉਹਦਾ ਯੋਗਦਾਨ ਬਹੁਤ ਘਟੀਆ ਰਿਹਾ ਔਰ ਉਹ ਸਾਰਾ ਜਿੰਨਾ ਚਿਰ ਉਹ ਰਿਹਾ ਸਰਕਾਰ ਦੇ ਹੱਥਾਂ 'ਚ ਖੇਡਦਾ ਰਿਹਾ।
ਹੂੰ
ਔਰ ਇਹਦਾ ਇਸ ਬਾਰੇ ਪਿੰਕੀ ਕੈਟ ਅੱਜ ਤੋਂ 4 ਸਾਲ ਪਹਿਲਾਂ ਉਹ ਦੱਸਦਾ ਵੀ ਆ ਕਿ ਨੇਪਾਲ ਤੋਂ ਫੜਿਆ ਗਿਆ, ਸਾਨੂੰ ਕੋਈ ਫੋਨ ਆਇਆ, ਸਾਨੂੰ ਛੱਡਣਾ ਪੈ ਗਿਆ। ਫਿਰ ਤਿਹਾੜ ਜੇਲ੍ਹ ਚੋਂ ਇਹਦੀ ਘਰਵਾਲੀ ਦਾ ਪਾਸਪੋਰਟ ਬਣਾ ਕੇ ਤੇ ਲਾਹੌਰ ਇਹਦੇ ਕੋਲ ਪਹੁੰਚਾਇਆ ਗਿਆ। ਇਹ ਤੇ ਇੱਕ ਜਿਹੜਾ ਫੜਨ ਵਾਲਾ ਬੰਦਾ ਇਹਦੇ ਬਾਰੇ ਦੱਸਦਾ ਹੈ।
ਹੂੰ
ਉਸ ਤੋਂ ਇਲਾਵਾ ਇਹਦਾ ਹਰ ਐਕਸ਼ਨ, ਕਿਉਂਕਿ ਸੰਤਾਂ ਤੋਂ ਬਾਹਰ ਰਹਿ ਗਈ ਸੀ ਸਿੱਖ ਸਟੂਡੈਂਟ ਫੈਡਰੇਸ਼ਨ, ਔਰ ਸੰਤਾਂ ਦੇ ਸਾਥੀ ਸਿੱਖ ਸਟੂਡੈਂਟਸ ਫੈਡਰੇਸ਼ਨ ਵਾਲੇ ਮੇਰਾ ਛੋਟਾ ਭਾਈ ਹਰਮਿੰਦਰ ਸਿੰਘ ਸੰਧੂ ਤੇ ਜਿੰਨੇ ਵੀ ਹੋਰ ਬਾਹਰ ਸਿੱਖ ਸੰਘਰਸ਼ ਦੀ ਲੜਾਈ ਲੜ ਰਹੇ ਸਨ ਬੜਾ ਸਿੰਸੀਅਰਲੀ, ਇਹਨੇ ਇੱਕ ਇੱਕ ਕਰਕੇ ਇਹਨਾਂ ਨੇ ਉਹਨਾਂ ਨੂੰ ਮਾਰਨਾ ਸ਼ੁਰੂ ਕੀਤਾ।
ਹੂੰ ਜੀ ਹੂੰ ਹੂੰ
ਇਹਦੇ ਤੋਂ Panjwar ਤੋਂ ਪਹਿਲਾਂ ਲਾਭ ਸਿੰਘ ਨੇ ਬੜੇ ਚੁਣ ਕੇ ਬੰਦੇ ਮਾਰੇ, ਜਿਵੇਂ ਕਿ ਗੁਰਿੰਦਰ ਸਿੰਘ ਭੋਲਾ, ਜਿਹਨੂੰ ਸੰਤਾਂ ਨੇ ਇਹ ਕਿਹਾ ਸੀ ਕਿ ਮੈਂ ਆਪਣਾ ਜਥੇਦਾਰ ਰਣਜੀਤ ਸਿੰਘ ਨੂੰ ਤਾਂ ਸੋਨੇ ਨਾਲ ਤੋਲਣਾ, ਪਰ ਇਹਨੂੰ ਮੈਂ ਭੋਲੇ ਨੂੰ ਦਿਲ ਨਾਲ ਤੋਲਿਆ। ਬਹੁਤ ਉਹਨੇ ਐਕਸ਼ਨ ਇਹੋ ਜਿਹੇ ਕੀਤੇ ਸੀ ਕਿ ਸੰਤਾਂ ਦਾ ਉਹਨੇ ਦਿਲ ਜਿੱਤਿਆ ਸੀ।
ਹੂੰ
ਔਰ ਲਾਭ ਸਿੰਘ ਨੇ ਉਹਨੂੰ ਸੱਦ ਕੇ ਧੋਖੇ ਦੇ ਨਾਲ ਉਹ ਮਾਰਿਆ, ਉਹਨੂੰ ਮਾਰਿਆ, ਸਰਬਜੀਤ ਸਿੰਘ ਰੋਪੜ ਨੂੰ ਮਾਰਿਆ ਤੇ ਸੰਦੀਪ ਸਿੰਘ ਸਹੋਤੇ ਨੂੰ ਮਾਰਿਆ, ਹਰਦੀਪ ਸਿੰਘ ਸਹੋਤੇ ਨੂੰ। ਮਤਲਬ ਇਹ ਸ਼ੁਰੂਆਤ ਹੁੰਦੀ ਆ ਇਹਦੇ ਤੋਂ, ਲਾਭ ਸਿੰਘ ਤੋਂ, ਕਿ ਇਹ ਇਸ ਤਰ੍ਹਾਂ ਚੁਣ ਚੁਣ ਕੇ ਬੰਦਿਆਂ ਨੇ ਇਹਨਾਂ ਨੇ ਮਾਰਿਆ। ਲਾਭ ਸਿੰਘ ਮਤਲਬ ਪਹਿਲਾਂ ਜਦੋਂ ਸੰਤਾਂ ਕੋਲ ਆਉਂਦਾ, ਉਸ ਤੋਂ ਪਹਿਲਾਂ ਇਹ ਹਰਜੀਤ ਸਿੰਘ ਇੱਕ ASI ਸੀ ਤੇ ਮੱਖਣ ਸਿੰਘ ਹੌਲਦਾਰ, ਜਿਹੜੇ ਕਿ ਸਿੰਘਾਂ ਨੂੰ ਬਹੁਤ ਟੌਰਚਰ ਕਰਦੇ ਹੁੰਦੇ ਸਨ, ਜਿਹੜੇ ਵੀ ਸਿੰਘ ਫੜੇ ਜਾਂਦੇ ਸਨ। ਤੇ ਲਾਭ ਸਿੰਘ ਹਰਜੀਤ ਸਿੰਘ ਦੇ ASI ਦੇ ਨਾਲ ਸਿਪਾਹੀ ਸੀ, ਇਹ ਵੀ ਟੌਰਚਰ ਕਰਨ ਵਾਲਿਆਂ 'ਚ ਸੀ। ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਇਹ ਸਿੰਘਾਂ ਦੀ ਹਿੱਟ ਲਿਸਟ ਤੇ ਆ ਗਏ ਆ, ਤੇ ਉਦੋਂ ਇਹਨੇ ਸੰਪਰਕ ਕਰਕੇ ਤੇ ਆ ਕੇ ਮਾਫੀ ਮੰਗ ਕੇ ਤੇ ਇੱਧਰ ਫਿਰ ਨਾਲ ਚੱਲਿਆ। ਚਲੋ ਇਹਨੇ ਇੱਕ ਦੋ ਐਕਸ਼ਨ ਵੀ ਕੀਤੇ ਆ, ਰਮੇਸ਼ ਵਾਲਾ ਕੀਤਾ ਜਾਂ ਇਹਨੇ ਲੁਧਿਆਣੇ ਵਾਲਾ ਡਾਕਾ ਮਾਰਿਆ, ਪਰ ਕੌਮ ਇਹਨੇ ਨੁਕਸਾਨ ਇੰਨਾ ਜ਼ਿਆਦਾ ਕੀਤਾ ਆ ਲਾਭ ਸਿੰਘ ਨੇ। ਮੈਨੂੰ ਪੰਜਵੜ ਤੋਂ ਪਹਿਲਾਂ, ਕਿਉਂਕਿ ਪਿਛੋਕੜ ਜੁੜਦਾ, ਲਾਭ ਸਿੰਘ ਦੇ ਬਾਰੇ ਦੱਸਣਾ ਪੈਣਾ ਹੈ। ਇਹ 5 ਅਪ੍ਰੈਲ 1986 ਨੂੰ ਗੁਰਿੰਦਰ ਸਿੰਘ ਭੋਲਾ ਤੇ ਬੋਦੂ ਸਵਰਨ ਸਿੰਘ ਜੀਤ ਸਿੰਘ ਦੀਨਪੁਰ, ਇਹਨਾਂ ਨੂੰ ਆਪਣਾ ਮਨਵੀਰ ਸਿੰਘ ਚਹੇੜੂ, ਜਿਹੜਾ ਉਸ ਵੇਲੇ ਜਨਰਲ ਸੀ ਖਾਲਿਸਤਾਨ ਕਮਾਂਡੋ ਫੋਰਸ ਦਾ, ਇਹ ਜਲੰਧਰ ਦੀਆਂ ਕਚਹਿਰੀਆਂ ਤੋਂ ਇਹਨਾਂ ਨੂੰ ਛਡਾਉਂਦਾ ਹੈ। ਤੇ ਇਹ ਪਹਿਲਾ ਕੰਮ ਲਾਭ ਸਿੰਘ ਕੀ ਕਰਦਾ ਆ ਕਿ ਸਰਦਾਰ ਸੁਖਦੇਵ ਸਿੰਘ ਸਖੀਰਾ ਬਹੁਤ ਜ਼ਿਆਦਾ ਉਹ ਸੰਤਾਂ ਦਾ ਨਜ਼ਦੀਕੀ ਸੀ, 4 ਮਈ 1986 ਨੂੰ ਉਹ ਉਹਨੂੰ ਮਾਰਦਾ ਹੈ। ਹੁਣ ਕੰਮ ਸਾਰੇ ਇਹਨਾਂ ਦੋਵਾਂ ਵੱਲੋਂ ਹੀ, ਪੰਜ ਵੜੀਆਂ ਵੱਲੋਂ ਇਸ ਤਰ੍ਹਾਂ ਦੇ ਕੀਤੇ ਗਏ ਆ ਜਿਹਦੇ ਵਿੱਚ ਸਰਕਾਰ ਦਾ ਫਾਇਦਾ ਸੀ, ਸਰਕਾਰ ਦੇ ਹੱਥ ਠੋਕੇ ਬਣ ਕੇ ਇਹਨਾਂ ਕੀਤੇ ਆ। 9 ਅਗਸਤ 1986 ਨੂੰ ਸਰਦਾਰ ਆਪਣੇ ਚਹੇੜੂ ਸਾਹਿਬ, ਮਨਵੀਰ ਸਿੰਘ ਚਹੇੜੂ ਫੜੇ ਜਾਂਦੇ ਆ। ਫੜੇ ਜਾਣ ਤੋਂ ਬਾਅਦ ਸਵਰਨ ਸਿੰਘ ਘੋਟਣਾ ਆਫਰ ਕਰਦਾ ਹੈ, ਕਿਉਂਕਿ ਸਿੰਘਾਂ ਦੀ ਹਿੱਟ ਲਿਸਟ ਤੇ ਸੀ, ਕਿ ਉਹ ਦਲੀਪ ਸਿੰਘ ਸੰਤਾਂ ਦਾ ਡਰਾਈਵਰ ਸੀ, ਦਲੀਪ ਸਿੰਘ ਰੋਡੇ, ਅੱਜ ਵੀ ਉਹ ਜਿਉਂਦੇ ਨੇ। ਉਹਨਾਂ ਦੇ ਹੱਥ ਸੁਨੇਹਾ ਭੇਜਦਾ ਹੈ ਕਿ ਮੈਨੂੰ ਹਿੱਟ ਲਿਸਟ ਤੋਂ ਡਿਲੀਟ ਕਰ ਦਿਓ ਤੇ ਮੈਂ ਉਹਨਾਂ ਨੂੰ, ਮਨਵੀਰ ਸਿੰਘ ਚਹੇੜੂ ਨੂੰ ਛੱਡ ਦਿੰਦਾ। ਪਰ ਲਾਭ ਸਿੰਘ ਦੀ ਬੇਈਮਾਨੀ ਕਿ ਜੇ ਮਨਵੀਰ ਸਿੰਘ ਚਹੇੜੂ, ਜਿਹਨੇ ਇਹਨਾਂ ਨੂੰ ਛਡਾਇਆ, ਜੇ ਉਹ ਛੁੱਟ ਕੇ ਬਾਹਰ ਆ ਗਿਆ ਤੇ ਮੇਰੀ ਜਰਨੈਲੀ ਜਾਂਦੀ ਰਹੇਗੀ। ਔਰ ਇਹਨੇ ਨਹੀਂ ਛਡਾਇਆ ਤੇ ਬਾਅਦ ਵਿੱਚ ਸਵਰਨ ਸਿੰਘ ਘੋਟਣੇ ਨੇ ਉਹਨਾਂ ਦਾ, ਮਨਵੀਰ ਸਿੰਘ ਦਾ ਮੁਕਾਬਲਾ ਬਣਾ ਦਿੱਤਾ ਸੀ। ਹੁਣ ਇਹ 17 ਸਤੰਬਰ 1986 ਨੂੰ ਇੱਥੇ ਬਲਦੇਵ ਹੋਠੀਆਂ ਆ, ਉਹ ਭੋਲੇ ਨੂੰ ਬਹਾਨੇ ਦੇ ਨਾਲ ਮਹਿਤੇ ਲਿਜਾਂਦਾ ਆ, ਉਹਦਾ ਰਿਵਾਲਵਰ ਵੀ ਇੱਥੇ ਛੱਡ ਜਾਂਦਾ, ਰਖਵਾ ਜਾਂਦਾ ਆ ਕਿ ਰਸਤੇ 'ਚ ਚੈਕਿੰਗ ਹੋ ਕੇ ਕਿਤੇ ਫੜੇ ਨਾ ਜਾਈਏ, ਮਤਲਬ ਮਨ 'ਚ ਬੇਈਮਾਨੀ ਸੀ। ਤੇ ਮਹਿਤੇ ਰਾਤ ਨੂੰ ਤੁਰੇ ਜਾਂਦੇ ਨੂੰ ਬਾਹਰ ਜਾਣ ਡਏ ਬਹਾਨੇ ਨਾਲ ਪੈਲੀਆਂ 'ਚ, ਤੇ ਪਿੱਛੋਂ ਵਾਰ ਕਰਕੇ ਤੇ ਭੋਲੇ ਨੂੰ ਮਾਰ ਦਿੱਤਾ ਗਿਆ ਇਹਨਾਂ ਵੱਲੋਂ। ਫਿਰ ਕਨਵੀਨਰ ਸੀ ਫੈਡਰੇਸ਼ਨ ਦਾ ਬਾਹਰ ਸਰਬਜੀਤ ਸਿੰਘ ਰੋਪੜ, ਉਹਨੂੰ ਬਾਬਾ ਠਾਕਰ ਸਿੰਘ ਜੀ ਦੇ ਸੱਦਣ ਦਾ ਬਹਾਨਾ ਬਣਾ ਕੇ ਕਿ ਤੈਨੂੰ ਬਾਬਾ ਠਾਕਰ ਸਿੰਘ ਜੀ ਨੇ ਸੱਦਿਆ, ਟੁੱਕ ਟੁੱਕ ਕੇ ਮਾਰਿਆ ਇਹਨੇ ਲਾਭ ਸਿੰਘ ਨੇ ਉਹਨੂੰ, ਸਰਬਜੀਤ ਸਿੰਘ ਰੋਪੜ ਨੂੰ ਤੇ ਹਰਦੀਪ ਸਿੰਘ ਸਹੋਤੇ ਨੂੰ। ਇਹ ਇਹਨਾਂ ਦੀ ਸ਼ੁਰੂਆਤ ਸੀ। ਔਰ ਇਹਨੇ ਹੀ ਪੰਜਵੜ ਦੇ ਮੁਤਾਬਕ ਇਹ ਆ ਕਿ ਸਾਨੂੰ ਲਾਭ ਸਿੰਘ ਕਹਿ ਕੇ ਗਿਆ ਸੀ ਕਿ ਹਰਮਿੰਦਰ ਸਿੰਘ ਸੰਧੂ ਨੂੰ ਜਿਉਂਦਾ ਨਹੀਂ ਰਹਿਣ ਦੇਣਾ।
ਹੁਣ ਕਿਉਂ ਨਹੀਂ ਰਹਿਣ ਦੇਣਾ ਉਹ ਦੱਸ ਸਕਦੇ ਆ। ਤੇ ਇਹ ਜੈਸੀ ਕਰਨੀ ਤੈਸੀ ਭਰਨੀ। ਲਾਭ ਸਿੰਘ ਦੀ ਮਸ਼ੂਕ ਸੀ ਔਰਤ ਇੱਕ, ਇੱਥੇ ਉੱਚੇ ਪੁਲ ਦੇ ਕੋਲ ਰਹਿੰਦੀ ਸੀ। ਜਿਸ ਤਰ੍ਹਾਂ ਇਹਨਾਂ ਨੇ ਭੋਲੇ ਨਾਲ ਵਿਸਾਹਘਾਤ ਕੀਤਾ, ਉਹ ਮਸ਼ੂਕ ਜਿਹੜੀ ਸੀ ਕਿਤੇ ਪੁਲਿਸ ਨੂੰ ਪਤਾ ਲੱਗ ਗਿਆ ਵੀ ਉਹਦੇ ਲਾਭ ਸਿੰਘ ਨਾਲ ਰਿਲੇਸ਼ਨ ਨੇ, ਔਰ ਪੁਲਿਸ ਨੇ ਉਹਨੂੰ ਚੁੱਕਿਆ ਤੇ ਉਹਦੀ ਜਾਨ ਬਖਸ਼ੀ ਲਈ ਉਹਦੇ ਕੋਲ ਲਾਭ ਸਿੰਘ ਮੰਗਿਆ ਵੀ ਤੇਰੀ ਜਾਨ ਤਾਂ ਬਖਸ਼ੇਂਗੇ, ਸਾਨੂੰ ਲਾਭ ਸਿੰਘ ਫੜਾ। ਉਹਨੇ ਕਿਹਾ ਵੀ ਮੈਂ ਜੇ ਫੜਾ ਦਿੱਤਾ ਲਾਭ ਸਿੰਘ ਨੂੰ ਤੇ ਮੇਰਾ ਪਰਿਵਾਰ ਨਹੀਂ ਛੱਡਣਾ ਉਹਨਾਂ ਨੇ। ਤੇ ਇਸ ਕਰਕੇ ਉਹਨੇ ਸਕੀਮ ਬਣਾ ਕੇ ਹੁਸ਼ਿਆਰਪੁਰ ਦੇ ਲਾਗੇ ਆਪਣੇ ਕੋਲ ਸੱਦ ਕੇ ਦੁੱਧ 'ਚ ਚੂਹਿਆਂ ਦੀ ਦਵਾਈ ਪਾ ਕੇ ਤੇ ਇਹਨੂੰ ਲਾਭ ਸਿੰਘ ਨੂੰ ਮਾਰ ਦਿੱਤਾ ਸੀ, ਜਿਹੜਾ ਕਹਿੰਦੇ ਵੀ ਜਨਰਲ ਸ਼ਹੀਦ ਹੋਇਆ, ਉਹ ਇਸ ਤਰ੍ਹਾਂ ਮਰਿਆ ਸੀ, ਇਹ ਸੱਚਾਈ ਹੈ। ਹੁਣ ਭੋਲੇ ਨੂੰ ਜਦੋਂ ਮਾਰਦਾ ਆ ਤੇ ਜਿਨ੍ਹਾਂ ਨੇ ਬੜੇ ਤਕੜੇ ਤਕੜੇ ਕੰਮ ਕੀਤੇ ਸੀ, ਜਿੰਦਾ ਸੁੱਖਾ, ਜਦੋਂ ਉਹਨਾਂ ਨੂੰ ਪਤਾ ਲੱਗਦਾ ਆ ਤੇ ਉਹ ਬਹੁਤ ਅੱਗ ਭਬੂਲੇ ਸਨ, ਉਹਨਾਂ ਕੋਲੇ ਝੂਠ ਬੋਲਦਾ।
ਜੀ।
ਫਿਰ ਹੁਸ਼ਿਆਰਪੁਰ ਦੇ ਲਾਗੇ ਇਹਨਾਂ ਨੂੰ ਮਿਲਦਾ ਆ ਤੇ ਉਹਨਾਂ ਨੂੰ ਜਦੋਂ ਪਤਾ ਲੱਗ ਜਾਂਦਾ ਫਿਰ ਗਲਤੀ ਮੰਨਦਾ ਵੀ ਮੇਰੇ ਕੋਲੋਂ ਗਲਤੀ ਹੋ ਗਈ ਆ ਤੇ ਅੱਜ ਤੋਂ ਬਾਅਦ ਮੈਂ ਕੋਈ ਗਲਤੀ ਨਹੀਂ ਕਰੂੰਗਾ। ਈਵਨ ਕੁਲਦੀਪ ਸਿੰਘ ਮੁੱਛਲ ਤੇ ਜਰਨੈਲ ਸਿੰਘ ਹਵਾਰਾ ਲਾਭ ਸਿੰਘ ਨੂੰ ਮਾਰਨ ਲਈ ਤਿਆਰ ਹੋ ਗਏ ਸੀ, ਪਰ ਜਿੰਦਾ ਸੁੱਖਾ ਮੂਵਮੈਂਟ ਲਈ ਇੰਨੇ ਜ਼ਿਆਦਾ ਸਿੰਸੀਅਰ ਸੀ ਤੇ ਉਹਨਾਂ ਕਿਹਾ ਵੀ ਇਹ ਭਰਾ ਮਾਰੂ ਜੰਗ ਸ਼ੁਰੂ ਹੋ ਜੂਗੀ ਤੇ ਚਲੋ ਇਹਨੂੰ ਵਾਰਨਿੰਗ ਦੇ ਕੇ ਵੀ ਅੱਗੇ ਤੋਂ ਕੋਈ ਇਹੋ ਜਿਹੀ ਗੱਲ ਨਾ ਸੁਣੀਏ, ਤਾਂ ਇਹਨੂੰ ਛੱਡਿਆ ਸੀ। ਔਰ ਇਹ ਇਸ ਤੋਂ ਬਾਅਦ ਇਹਦਾ ਕੰਮ ਖਤਮ ਹੋ ਜਾਂਦਾ। ਮਿਸਟਰ ਪੰਜਵੜ ਜੀ ਆਉਂਦੇ ਨੇ ਤੇ ਪੰਜਵੜ ਜੀ ਕਹਿੰਦੇ ਆ ਵੀ ਦੁਸਹਿਰੇ ਨਾਲ ਦੁਸਹਿਰਾ ਮੇਲਿਆ ਜਾਏਗਾ।
ਹੂੰ
ਹੁਣ ਜਿਹੜੇ ਬੰਦੇ ਕੌਮੀ ਸੰਘਰਸ਼ ਲੜ ਰਹੇ ਆ, ਜਿਨ੍ਹਾਂ ਦਾ ਇਹਨਾਂ ਨੇ ਭੋਗ ਪਾਤਾ, ਮੁੜ ਕੇ ਨਾ ਖਾਲਿਸਤਾਨ ਲੱਭਾ ਨਾ ਕੋਈ ਹੋਰ ਗੱਲ ਵੀ ਹੈ।
ਹੂੰ
ਹਰਮਿੰਦਰ ਸਿੰਘ ਸੰਧੂ ਨੂੰ ਘਰ ਮਿਲਣ ਦੇ ਬਹਾਨੇ, ਯਾਰ ਬਣ ਕੇ ਘਰ ਮਿਲਣ ਦੇ ਬਹਾਨੇ ਆ ਕੇ 24 ਜਨਵਰੀ 1990 ਨੂੰ ਘਰ ਆ ਕੇ ਉਹਨੂੰ ਮਾਰਦੇ ਆ।
ਹੂੰ
ਇਸ ਤੋਂ ਇਲਾਵਾ ਚਮਕੌਰ ਸਿੰਘ ਰੋਡੇ ਨੂੰ ਮਾਰਿਆ ਪੰਜਵੜ ਨੇ, ਭੁਪਿੰਦਰ ਸਿੰਘ ਲੌਂਗੀਆ ਨੂੰ ਮਾਰਿਆ, ਪ੍ਰੇਮ ਸਿੰਘ ਪਾਤੜਾ ਨੂੰ ਮਾਰਿਆ, ਜਥੇਦਾਰ ਜਗਜੀਤ ਸਿੰਘ ਰੋਡੇ ਨੂੰ ਮਾਰਿਆ, ਹਰੀਰਾਜ ਸਿੰਘ ਘੁੰਮਣ ਆ ਉਹਦੇ ਪਿਤਾ ਨੂੰ ਮਾਰਿਆ।
ਜੀ। ਹੂੰ
ਇਹ ਕਰਤੂਤਾਂ ਤੇ ਕੀਤੀਆਂ ਪੰਜਵੜ ਨੇ। ਕੋਈ ਇੱਕ ਉਹਦੀ ਪ੍ਰਾਪਤੀ ਸਿੱਖ ਸੰਘਰਸ਼ ਦੇ ਪ੍ਰਤੀ, ਸਿੱਖ ਕੌਮ ਦੇ ਲਈ ਉਹਦੀ ਕੋਈ ਇੱਕ ਪ੍ਰਾਪਤੀ ਕੋਈ ਬੰਦਾ ਦੱਸ ਦੇਵੇ ਵੀ ਉਹਨੇ ਕੌਮ ਲਈ ਆਹ ਕੰਮ ਕੀਤਾ।
ਹੂੰ
1900 ਫਿਰ ਇਹ ਆ ਕਿ ਜਦੋਂ ਸਾਰੇ ਐਮਪੀ ਮਾਨ ਸਾਹਿਬ ਹੁਣੀ ਤੇ ਸਾਰੇ ਐਮਪੀ ਬਣ ਜਾਂਦੇ ਆ, ਸਰਕਾਰ ਬੌਖਲਾਹਟ ਦੇ ਵਿੱਚ ਸੀ ਕਿ 1991 ਦੀਆਂ ਇਲੈਕਸ਼ਨਾਂ ਹੁੰਦੀਆਂ ਆ ਜਦੋਂ ਹੋ ਰਹੀਆਂ ਸਨ ਤੇ ਦੁਬਾਰਾ ਫਿਰ ਇਹ ਜਿਹੜੀਆਂ ਇਹ ਧਿਰਾਂ ਸਨ ਸਰਦਾਰ ਸਿਮਰਨਜੀਤ ਸਿੰਘ ਮਾਨ ਵਾਲੀਆਂ, ਇਹ ਤਾਕਤ 'ਚ ਆਉਣੀਆਂ ਸੀ।
ਹੂੰ ਹੂੰ
ਅਖੀਰਲੇ ਦਿਨ ਇਲੈਕਸ਼ਨ ਕਰ ਦਿੱਤੀ ਗਈ ਕੈਂਸਲ, ਉਸ ਵੇਲੇ ਬਿਲਕੁਲ ਅਖੀਰਲੇ ਦਿਨ। ਤੇ ਇਹਨਾਂ ਨੇ ਕੋਈ 30-35 ਅਕਾਲੀ ਦਲ ਦੇ ਉਮੀਦਵਾਰ ਪੰਜਵੜ ਹੁਣਾਂ ਨੇ ਮਾਰੇ ਨੇ ਉਸ ਇਲੈਕਸ਼ਨ ਦੇ ਵਿੱਚ।
ਹੂੰ
ਇਲੈਕਸ਼ਨ ਦਾ ਬਾਈਕਾਟ ਕਰਾਉਂਦੇ ਆ 1992 ਚ, ਸਰਕਾਰ ਇਹਨਾਂ ਕੋਲੋਂ ਡੰਡੇ ਨਾਲ ਕਰਵਾਉਂਦੀ ਆ ਵੀ ਤੁਸੀਂ ਬਾਈਕਾਟ ਕਰਾਵੋ। ਬਾਈਕਾਟ ਕਰਾ ਕੇ 2,500-2,500 ਵੋਟਾਂ ਲੈ ਕੇ ਤੇ ਕਾਂਗਰਸ ਦੀ ਸਰਕਾਰ ਬਣ ਜਾਂਦੀ ਹੈ। ਜਦੋਂ ਬੰਤਾ ਬੁੱਚੜ ਬਣਦਾ ਆ ਮੁੱਖ ਮੰਤਰੀ, ਇਹ ਪੰਜ ਵਾਰ ਜਿਹੜਾ ਰਹਿੰਦਾ ਹੀ ਸੁਰਿੰਦਰ ਕੈਰੋਂ ਦੀ ਕੋਠੀ 'ਚ ਹੁੰਦਾ ਸੀ। ਅਕਾਲੀ ਕੈਂਡੀਡੇਟ ਤਾਂ ਤੁਸੀਂ 30-35 ਮਾਰ ਦਿੱਤੇ। ਜਦੋਂ ਕਾਂਗਰਸ ਨੇ ਚੋਣ ਲੜੀ ਆ 1992 'ਚ, ਤੁਸੀਂ ਇੱਕ ਬੰਦਾ ਵੀ ਨਹੀਂ ਮਾਰਿਆ। ਕਿਉਂ ਨਹੀਂ ਮਾਰਿਆ? ਕੋਈ ਮਤਲਬ ਆ ਕਿ ਮਾੜੀ ਮੋਟੀ ਸਮਝ ਰੱਖਣ ਵਾਲਾ ਬੰਦਾ ਵੀ ਇਹ ਸਮਝਦਾ ਆ ਤੇ ਇਹ ਜਾਣਦਾ ਆ ਕਿ ਇਹ ਬੰਦੇ ਸਰਕਾਰ ਦੇ ਹੱਥ ਠੋਕੇ ਸਨ, ਸਰਕਾਰ ਦੇ ਹੱਥਾਂ 'ਚ ਖੇਡਦੇ ਸਨ। ਇਸੇ ਕਰਕੇ ਹੀ ਉਦੋਂ ਮੂਵਮੈਂਟ ਖਤਮ ਹੋ ਗਈ। ਤੇ ਜਦੋਂ ਹਰਮਿੰਦਰ ਸਿੰਘ ਸੰਧੂ ਨੂੰ ਇਹ ਮਾਰਦੇ ਨੇ, ਜਥੇਦਾਰ ਬਾਬਾ ਠਾਕਰ ਸਿੰਘ ਜੀ ਨਿਖੇਧੀ ਕਰਦੇ ਆ, ਜਥੇਦਾਰ ਗੁਰਦੇਵ ਸਿੰਘ ਕੌਂਕੇ ਕਰਦੇ ਆ, ਗਜਿੰਦਰ ਸਿੰਘ ਦਲ ਖਾਲਸਾ ਦੀ ਚਿੱਠੀ ਮੇਰੇ ਕੋਲ ਪਈ ਆ, ਉਹ ਕਰਦੇ ਆ, ਜਿੰਦਾ ਸੁੱਖਾ ਦੀ ਚਿੱਠੀ ਮੇਰੇ ਕੋਲ ਆ, ਔਰ ਲਹੂ ਦੇ ਅੱਥਰੂ ਵਗਾਏ ਆ ਉਹਨਾਂ ਨੇ ਵੀ ਅੱਜ ਹਰਮਿੰਦਰ ਸਿੰਘ ਸੰਧੂ ਦਾ ਕਤਲ ਨਹੀਂ ਹੋਇਆ, ਖਾਲਿਸਤਾਨ ਦਾ ਕਤਲ ਹੋਇਆ। ਅਸੀਂ ਫਾਂਸੀ ਅੱਜ ਚੜ੍ਹ ਗਏ ਆ, ਬਾਅਦ 'ਚ ਕੀ ਚੜ੍ਹਨਾ ਹੈ, ਅੱਜ ਫਾਂਸੀ ਚੜ੍ਹ ਗਏ। ਉਹ ਚਿੱਠੀ ਮੇਰੇ ਕੋਲ ਆ। ਸੀਤਲ ਸਿੰਘ ਮੱਤੇਵਾਲ ਨੇ ਨਿਖੇਧੀ ਕੀਤੀ।
ਤੁਸੀਂ ਉਹ ਇਹ ਸਾਰੇ ਸਬੂਤ ਦੇ ਸਕਦੇ ਹੋ? ਤੁਸੀਂ ਇਹ ਸਾਰੇ ਸਬੂਤ ਮੀਡੀਆ ਸਾਹਮਣੇ ਰੱਖ ਸਕਦੇ ਹੋ?
ਹਾਂਜੀ
ਜਿੰਨੀਆਂ ਵੀ ਤੁਸੀਂ ਹੁਣ ਗੱਲਾਂ ਕੀਤੀਆਂ, ਜੋ ਜੋ ਇਲਜ਼ਾਮ ਤੁਸੀਂ ਲਗਾਏ ਨੇ, ਕੀ ਤੁਹਾਡੇ ਕੋਲ ਬਕਾਇਦਾ ਪ੍ਰੂਫ ਹੈ ਇਹਨਾਂ ਗੱਲਾਂ ਦੇ?
ਹਾਂਜੀ, ਮੈਂ ਇਸ ਵੇਲੇ ਕੋਲ ਨੇ ਮੇਰੇ ਜੀ, ਮੈਂ ਸਾਹਮਣੇ ਦਿਖਾ ਦਿੰਦਾ।
ਹੂੰ ਹੂੰ
ਹਾਂਜੀ ਦੱਸੋ।
ਅੱਛਾ ਜੀ ਜੀ, ਬਿਲਕੁਲ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਸਬੂਤ ਤੁਹਾਡੇ ਤੋਂ ਲੈ ਲਾਂਗੇ, ਅਸੀਂ ਜ਼ਰੂਰ ਇਹਦੇ ਵਿੱਚ ਡਿਸਪਲੇ ਕਰਨ ਦੀ ਕੋਸ਼ਿਸ਼ ਕਰਾਂਗੇ।
ਮੈਂ ਕਿਹਾ ਮੈਂ ਹਾਂਜੀ ਹਾਂਜੀ ਜੇ
ਤਾਂ ਇਸ ਦੇ ਨਾਲ ਪਰ ਜੇਕਰ ਜਿਵੇਂ ਤੁਸੀਂ ਇਲਜ਼ਾਮ ਲਾ ਰਹੇ ਹੋ, ਫਿਰ ਜੇਕਰ ਅੱਜ ਅਜਾਇਬ ਘਰ ਦੇ ਅੰਦਰ ਫੋਟੋ ਲੱਗ ਰਹੀ ਆ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਇਸ ਵਕਤ ਮੌਜੂਦ ਨੇ ਜਾਂ ਜਿਹੜੇ ਰਹੇ ਨੇ ਜਾਂ ਉੱਥੇ ਪ੍ਰਧਾਨ ਨੇ, ਹੋਰ ਵੱਖ-ਵੱਖ ਜਥੇਬੰਦੀਆਂ ਨੇ, ਉਹਨਾਂ ਨੂੰ ਤਾਂ ਇਤਰਾਜ਼ ਕੋਈ ਨਹੀਂ, ਇਕੱਲੇ ਤੁਸੀਂ ਉੱਠਦੇ ਹੋ ਤੇ ਤੁਸੀਂ ਉੱਠ ਕੇ ਜਾ ਕੇ ਉੱਥੇ ਜਾ ਕੇ ਇਹ ਸਾਰੀਆਂ ਗੱਲਾਂ ਰੱਖਦੇ ਹੋ।
ਨਹੀਂ ਨਹੀਂ, ਮੈਂ ਇਕੱਲਾ ਨਹੀਂ, ਮੈਂ ਨਹੀਂ ਉੱਠਦਾ ਜੀ, ਮੈਂ ਨਹੀਂ ਸੀ ਗਿਆ। ਮੈਨੂੰ ਇਸ ਕਰਕੇ ਨਾਲ ਲਿਜਾਇਆ ਗਿਆ ਸੀ, ਚਿੱਠੀਆਂ ਮੇਰੇ ਕੋਲ ਸਨ। ਜਦੋਂ ਮੇਰਾ ਭਰਾ ਸੀ ਤਜਿੰਦਰ ਸਿੰਘ ਟਿੰਮਾ, ਸਵਰਨ ਸਿੰਘ ਖਾਲਸਾ, ਜਿਹੜੇ ਪੁਰਾਣੇ ਹੈਗੇ ਨੇ ਇਸ ਫੈਡਰੇਸ਼ਨ ਦੇ ਆਗੂ ਨੇ, ਡਾਕਟਰ ਭਗਵਾਨ ਸਿੰਘ, ਰਣਜੀਤ ਸਿੰਘ, ਉਹ ਗਏ ਸਨ। ਮੈਨੂੰ ਘਰੋਂ ਲੈ ਕੇ ਗਏ ਆ ਵੀ ਤੁਹਾਡੇ ਕੋਲ ਚਿੱਠੀਆਂ ਨੇ, ਇਸ ਕਰਕੇ ਤੁਹਾਡੀ ਸਟੇਟਮੈਂਟ ਉੱਥੇ ਦੇਣੀ ਆ। ਜਿੰਦੇ ਦੀ ਚਿੱਠੀ ਆ, ਗਜਿੰਦਰ ਸਿੰਘ ਖਾਲਸੇ ਦੀ ਚਿੱਠੀ ਆ, ਮੈਂ ਇਸ ਕਰਕੇ ਗਿਆ। ਤੇ ਦੂਜੀ ਗੱਲ ਹੈ ਕਿ ਜੇ ਉਹਨਾਂ ਨੇ ਜਥੇਦਾਰ ਸਾਹਿਬ ਨੇ ਉਹਦਾ ਲਵਾਉਣ ਬਾਰੇ ਕਿਹਾ, ਉਦੋਂ ਤੱਕ ਉਹ ਅਣਜਾਣ, ਉਹਨਾਂ ਨੂੰ ਨਹੀਂ ਸੀ ਪਤਾ ਆ ਜੋ ਕੁਛ ਅਸੀਂ ਦੱਸਿਆ, ਇਹਨਾਂ ਤੋਂ ਉਹ ਜਾਣੂ ਨਹੀਂ ਸਨ ਇਹਨਾਂ ਗੱਲਾਂ ਦੇ ਉੱਤੋਂ। ਮਤਲਬ ਇਹ ਵੀ ਕਿਸੇ ਨੇ ਗੁੰਮਰਾਹ ਕੀਤਾ ਤੇ ਉਹਨਾਂ ਨੇ ਉਦੋਂ ਉੱਥੇ ਅਨਾਉਂਸ ਕਰ ਦਿੱਤਾ ਵੀ ਇਹ ਲਵਾਉਣ ਦੀ ਅਸੀਂ ਤਜਵੀਜ਼ ਦਿੰਦੇ ਹਾਂ। ਇਹ ਨਹੀਂ ਵੀ ਉਹਨੇ ਕੋਈ ਬਹੁਤ ਚੰਗੇ, ਜਿੰਨੀਆਂ ਗੱਲਾਂ ਮੈਂ ਕੀਤੀਆਂ ਨੇ, ਕੋਈ ਇੱਕ ਬੰਦਾ ਜਿਹੜਾ ਮਰਜ਼ੀ, ਦਲਜੀਤ ਸਿੰਘ ਬਿੱਟੂ ਆ ਜੇ।
ਪਰ ਇੱਕ ਧੜਾ ਤਾਂ ਇਹ ਗੱਲ ਕਹਿੰਦਾ ਨਾ ਕਿ ਪੰਜਵੜ ਨੇ ਪੰਜਾਬ ਦੀ ਜਵਾਨੀ ਨੂੰ ਬਚਾਇਆ, ਪਿੱਛੇ ਪੰਥ ਦੇ ਲਈ ਵੱਡਾ ਕੰਮ ਕੀਤਾ, ਉਹਨੇ ਉਹਨਾਂ ਬੰਦਿਆਂ ਨੂੰ ਸੋਧਾ ਲਾਇਆ ਜਿਹੜੇ ਬੰਦਿਆਂ ਨੇ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ ਹੋਇਆ ਸੀਗਾ। ਜਿਵੇਂ ਤੁਸੀਂ ਦੱਸਿਆ ਕਿ ਜੋ ਉਸ ਸਮੇਂ ਦੇ ਹਾਲਾਤ ਸਨ, ਉਦੋਂ ਪੁਲਿਸ ਦੇ ਵੱਲੋਂ ਜਿਹੜੇ ਝੂਠੇ ਮੁਕਾਬਲੇ ਬਣਾਏ ਜਾਂਦੇ ਸੀ, ਨੌਜਵਾਨਾਂ ਨੂੰ ਚੱਕਿਆ ਜਾਂਦਾ ਸੀ, ਉਸ ਚੀਜ਼ ਦਾ ਜਿਹੜਾ ਇੱਕ ਖਾਤਮਾ ਜਿਹੜਾ ਕਹਿ ਦਈਏ ਕੀਤਾ।
ਹਾਂਜੀ,
ਇੱਕ ਧੜਾ ਤਾਂ ਇਹ ਗੱਲ ਕਹਿੰਦਾ ਗਾ ਜਿਹੜਾ ਉਹਦਾ ਸਮਰਥਨ ਕਰਦਾ, ਨਾਲ ਖੜਦਾ, ਤੇ ਤੁਸੀਂ ਉਹਦੇ ਉਲਟ ਕਹਿੰਦੇ ਹੋ ਕਿ ਉਹਨਾਂ ਨੇ ਦੇਣ ਕੁਛ ਨਹੀਂ ਦਿੱਤੀ ਗੀ।
ਹਾਂਜੀ, ਦੱਸ ਦਿਓ ਕੀ ਦੇਣ ਆ ਜੀ। ਮਤਲਬ ਨਿਹੱਥਿਆਂ ਨੂੰ ਮਾਰਿਆ, ਕਿਸੇ ਪੁਲਿਸ ਵਾਲਿਆਂ ਕੋਲ ਹਥਿਆਰ ਖੋਹ ਲਏ, ਮਤਲਬ ਵੈਸੇ ਥਾਣੇ ਜਾ ਕੇ ਬੰਦੇ ਚਾਰ ਮਾਰਤੇ, ਹਥਿਆਰ ਖੋਹ ਲਏ, ਆਪਣੀਆਂ ਆਪਣੀਆਂ ਦੁਸ਼ਮਣੀਆਂ ਦੇ ਬਦਲੇ ਲਏ ਆ।
ਉਹ ਗਲਤ ਸੀ? ਤੁਸੀਂ ਉਸ ਚੀਜ਼ ਨੂੰ ਗਲਤ ਮੰਨਦੇ ਹੋ?
ਕੋਈ ਗਿਣ ਕੇ ਦੱਸੋ, ਇੱਕ ਮਿੰਟ, ਕੋਈ ਬੰਦਾ, ਕੋਈ ਤੁਸੀਂ ਉਹਦਾ ਐਕਸ਼ਨ ਦੱਸੋ। ਜਿਵੇਂ ਮੈਂ ਦੱਸਿਆ ਵੀ ਹਰਜਿੰਦਰ ਸਿੰਘ ਜਿੰਦੇ ਹੋਣਾ ਨੇ ਜਨਰਲ ਵੈਦਿਆ ਨੂੰ ਮਾਰਿਆ, ਲਲਿਤ ਮਾਕਣ ਹੋਣਾ ਨੂੰ ਮਾਰਿਆ, ਈਵਨ ਮੈਂ ਲਾਭ ਸਿੰਘ ਦਾ ਵੀ ਕਿਹਾ ਵੀ ਭੋਲੇ ਦੇ ਨਾਲ ਇਹਨੇ ਰਮੇਸ਼ ਨੂੰ ਮਾਰਿਆ। ਪੰਜਵੜ ਦਾ ਕੋਈ ਦੱਸ ਦਿਓ ਵੀ ਫਲਾਣਾ ਬੰਦਾ, ਕੋਈ ਨਾਮੀ ਬੰਦਾ ਦੱਸ ਦਿਓ ਵੀ ਫਲਾਣਾ ਇਹਨਾਂ ਨੇ ਕੋਈ ਗਲਤ ਕੰਮ ਕਰਨ ਵਾਲਾ ਸੋਧਿਆ ਹੋਵੇ, ਸਿਵਾਏ ਆਪਣਿਆਂ ਨੂੰ ਜਿਹੜੇ ਮੂਵਮੈਂਟ ਲੜ ਰਹੇ ਸਨ, ਜਿਹੜੇ ਸੰਘਰਸ਼ ਦੇ ਵਿੱਚ ਜਿਨ੍ਹਾਂ ਦਾ ਯੋਗਦਾਨ ਸੀ, ਜਿਨ੍ਹਾਂ ਤੋਂ ਸਰਕਾਰ ਬੁਖਲਾਹਟ 'ਚ ਸੀ, ਉਹਨਾਂ ਨੂੰ ਮਾਰਨ ਤੋਂ ਇਲਾਵਾ ਹੋਰ ਕਿਸੇ ਨੂੰ ਮਾਰਿਆ ਤਾਂ ਦੱਸ ਦਿਓ।
ਜੀ। ਹੂੰ
ਕੋਈ ਇੱਕ ਦੱਸੋ, ਨਾਂ ਲੈ ਦਿਓ।
ਹੂੰ ਨਹੀਂ, ਉਹ ਤਾਂ ਵੱਖ-ਵੱਖ ਨਾਮ ਲੈਂਦੇ ਨੇ।
ਹਾਂਜੀ,
ਉਹ ਤਾਂ ਜਿਵੇਂ ਗੱਲ ਕੀਤੀ ਜਾਵੇ, ਉਹ ਤਾਂ ਕਹਿੰਦੇ ਨੇ ਜਿਵੇਂ ਕੋਈ ਇੱਕ ਵੱਖੋ ਵੱਖਰੇ ਧੜੇ ਬਣ ਚੁੱਕੇ ਨੇ ਅੱਜ, ਜਿਵੇਂ ਤੁਹਾਡਾ ਧੜਾ, ਤੁਸੀਂ ਉਹਨਾਂ ਨੂੰ ਜਿਹੜਾ ਸਹੀ ਨਹੀਂ ਠਹਿਰਾਉਂਦੇ, ਤੁਸੀਂ ਮੰਨਦੇ ਹੋ।
ਨਹੀਂ ਕੋਈ ਧੜੇ ਦੀ ਕੋਈ ਗੱਲ ਨਹੀਂ ਜੀ। ਗੱਲ ਅਸੀਂ ਉਸ ਵੇਲੇ ਦੀ ਕਰ ਰਹੇ ਹਾਂ ਜਿਹੜੇ ਬੰਦਿਆਂ ਨੂੰ ਮਾਰਿਆ। ਚੈਨਲ ਤੇ ਆ ਜਾਣ ਸਾਹਮਣੇ, ਦਲਜੀਤ ਬਿੱਟੂ ਆ ਜੇ, ਹੋਰ ਕੋਈ ਬੰਦਾ ਉਹਨਾਂ ਦਾ ਆ ਜਾਵੇ, ਅਸੀਂ ਮੰਨ ਲਵਾਂਗੇ। ਦੱਸਣ ਵੀ ਐਸ ਕਰਕੇ ਮਾਰਿਆ, ਕਾਰਨ ਦੱਸ ਦੇਣ, ਅਸੀਂ ਮੰਨਾਂਗੇ ਨਾਲ। ਉਹ ਵੀ ਚੈਨਲ ਤੇ ਆ ਜਾਣ, ਅਸੀਂ ਵੀ ਆ ਜਾਂਦੇ ਹਾਂ। ਉਹ ਆਪਣਾ ਪੱਖ ਰੱਖ ਲੈਣ, ਅਸੀਂ ਆਪਣਾ ਰੱਖ ਲੈਂਦੇ ਹਾਂ। ਇਹ ਧੜੇ ਦੀ ਵਾਲੀ ਗੱਲ ਕੋਈ ਨਹੀਂ ਗੀ। ਉਸ ਵੇਲੇ ਕੌਮ ਦੀ ਲੜਾਈ ਲੜ ਰਹੇ, ਮਤਲਬ ਚਲੋ ਮੇਰਾ ਇੱਕ ਭਰਾ ਹੈ ਤੇ ਬਾਕੀ ਤੇ ਮੇਰੇ ਭਰਾ ਨਹੀਂ ਸਨ, ਉਹ ਸਾਰਿਆਂ ਦੀ ਗੱਲ ਕਰਨ ਡਏ ਆ। ਉਹ ਸਾਰੇ ਜਿਹੜੇ ਮਤਲਬ ਸੰਘਰਸ਼ ਦੇ ਵਿੱਚ ਜਿਨ੍ਹਾਂ ਦਾ ਮੇਨ ਰੋਲ ਸੀ, ਜਿਹੜਾ ਸੰਘਰਸ਼ ਨੂੰ ਖੜ੍ਹੇ ਕਰਨ ਵਾਲੇ ਸਨ, ਸਰਕਾਰ ਚਾਹੁੰਦੀ ਸੀ, ਸਰਕਾਰ ਦਾ ਕੰਮ ਇਹਨਾਂ ਨੇ ਕੀਤਾ। ਉਸ ਵੇਲੇ ਦਾ ਪ੍ਰਧਾਨ ਮੰਤਰੀ ਸੀ ਸ਼ਾਇਦ ਵੀਪੀ ਸਿੰਘ ਸੀ, ਜਿਹੜਾ ਵੀ ਸੀ, ਉਹਨੇ ਬਕਾਇਦਾ ਰਜਿੰਦਰ ਕੌਰ ਬੁਲਾਰਾ ਦੇ ਰਾਹੀਂ ਸੁਨੇਹਾ ਭੇਜਿਆ ਹਰਮਿੰਦਰ ਸਿੰਘ ਸੰਧੂ ਨੂੰ ਵੀ ਉਹਨੂੰ ਕਹੋ ਖਾਲਸਾ ਪੰਚਾਇਤਾਂ ਦਾ ਐਲਾਨ ਨਾ ਕਰੇ। ਸਰਕਾਰ ਦੇ ਪੈਰਲਲ ਸਰਕਾਰ ਬਣਨੀ ਸੀ ਖਾਲਸਾ ਪੰਚਾਇਤਾਂ, ਉਹ ਐਲਾਨ ਨਾ ਕਰੇ, ਇਹ ਤੋਂ ਹਟ ਜਾਵੇ, ਇਹ ਆਈਡੀਆ ਛੱਡ ਦੇਵੇ, ਨਹੀਂ ਤੇ ਉਹਨੂੰ ਨਤੀਜੇ ਭੁਗਤਣੇ ਪੈਣਗੇ।
ਹੂੰ
ਤੇ ਨਤੀਜੇ ਭੁਗਤ ਲਏ ਉਹਨੇ 24 ਜਨਵਰੀ ਨੂੰ। ਉਹ ਇਹਨਾਂ ਲੋਕਾਂ ਨੇ ਸਰਕਾਰ ਦਾ ਕੰਮ ਕੀਤਾ।
ਪਰ ਜੇ ਸਰਕਾਰ ਦੇ ਨਾਲ ਉਹ ਮਿਲੇ ਸੀਗੇ ਤਾਂ ਫਿਰ ਉਹਨਾਂ ਨੂੰ ਦੇਸ਼ ਛੱਡ ਕੇ ਕਿਉਂ ਭੱਜਣਾ ਪਿਆ? ਫਿਰ ਉਹ ਦੇਸ਼ ਛੱਡ ਕੇ ਪਾਕਿਸਤਾਨ ਕਿਉਂ ਜਾ ਕੇ ਬੈਠੇ?
ਕੌਣ ਮਿਲੇ
ਫਿਰ ਤਾਂ ਉਹ ਇੱਥੇ ਰਹਿ ਸਕਦੇ ਸੀ।
ਜੇ ਇਹ ਤੇ ਉਹਨਾਂ ਨੂੰ ਉੱਥੇ ਬਹਿ ਕੇ ਸਮਗਲਿੰਗ ਕਰਦਾ ਸੀ, ਨਸ਼ਾ ਵੇਚਦਾ ਸੀ ਨਾ। ਚਲੋ ਤੁਸੀਂ ਦੱਸ ਦਿਓ, ਪਾਕਿਸਤਾਨ ਗਏ ਹੋ ਤੇ ਕੀ ਕੀਤਾ ਜੀ ਉਹਨਾਂ? 1992 ਤੋਂ ਲੈ ਕੇ ਉਹਦੀ ਡੈਥ ਤੱਕ ਉਹ ਪਾਕਿਸਤਾਨ ਬੈਠੇ ਆਨੰਦ ਲੈਂਦੇ ਰਹੇ, ਬੰਦੇ ਮਾਰ ਕੇ ਚੰਗੇ ਭਲੇ ਤੇ ਜਾ ਕੇ ਉੱਥੇ ਬਹਿ ਗਏ। ਤੇ ਉਹਨਾਂ ਦਾ ਕੀ ਦੇਣ ਆ ਜੀ ਕੌਮ ਨੂੰ ਜਾਂ ਸੰਘਰਸ਼ ਨੂੰ? ਤੁਸੀਂ ਦੱਸ ਦਿਓ, ਜਾਂ ਉਹਨਾਂ ਨੂੰ ਪੁੱਛ ਕੇ ਦੱਸ ਦਿਓ, ਪੰਜਵੜ ਦੀ ਕੋਈ ਦੇਣ ਦੱਸ ਦਿਓ ਕੀ ਆ। ਦਲਜੀਤ ਸਿੰਘ ਬਿੱਟੂ ਇੱਥੇ ਬੈਠਾ, 11 ਕੁ ਜਥੇਬੰਦੀਆਂ ਬਣਾਈਆਂ, ਬਣਾ ਲਈ ਬੰਦ ਕਰਤੀ, ਬਣਾ ਲਈ ਬੰਦ ਕਰਤੀ। ਹਰਮਿੰਦਰ ਸਿੰਘ ਸੰਧੂ ਨੂੰ ਮਾਰ ਕੇ ਜ਼ਿੰਮੇਵਾਰੀ ਲੈਂਦੇ ਨੇ ਕਿ ਉਹਦਾ ਖਾਲਿਸਤਾਨ ਦਾ ਸੰਕਲਪ ਧੁੰਦਲਾ ਸੀ, ਕਿਉਂਕਿ ਉਹ ਸਿਮਰਨਜੀਤ ਸਿੰਘ ਮਾਨ ਦੀ ਮਦਦ ਕਰਦਾ ਸੀ, ਉਹਦੀ ਸਪੋਰਟ ਕਰਦਾ ਸੀ। ਤੇ ਤੂੰ ਆਪ ਆ ਕੇ ਮੁੜ ਕੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ 'ਚ ਸ਼ਾਮਲ ਹੋਇਆ ਤੇ ਤੇਰੀਆਂ ਮਾੜੀਆਂ, ਤੇਰੀ ਪਾਰਟੀ ਵਿਰੋਧੀ ਗੱਲਾਂ ਕਰਕੇ ਤੈਨੂੰ ਮੁੜ ਕੇ ਉੱਥੋਂ ਉਸ ਪਾਰਟੀ 'ਚੋਂ ਕੱਢਿਆ ਗਿਆ। 11 ਕੁ ਜਥੇਬੰਦੀਆਂ ਨੇ ਬਣਾਈਆਂ ਤੇ ਬੰਦ ਕਰਤੀਆਂ, ਬਣਾਈਆਂ ਤੇ ਬੰਦ ਕਰਤੀਆਂ। ਜਿਹੜਾ ਬੰਦਾ ਇੱਕ ਬੰਨੇ ਕਹਿੰਦਾ ਆ ਜੀ ਵੀ ਉਹ ਉਹਦੀ ਮਾਨ ਦੀ ਮਦਦ ਕਰਦਾ, ਇਸ ਕਰਕੇ ਮਾਰਤਾ, ਤੇ ਤੂੰ ਖੁਦ ਆਪ ਜਾ ਕੇ ਮਾਨ ਨਾਲ ਰਲਿਆ। ਤੁਸੀਂ ਇਲੈਕਸ਼ਨ ਦੇ ਬਾਈਕਾਟ ਕਰਕੇ ਤੇ ਮੁੜ ਕੇ 150-150 ਵੋਟਾਂ ਲੈਂਦੇ ਜੇ, ਇਲੈਕਸ਼ਨਾਂ 'ਚ ਬੰਦੇ ਖਿਲਾਰਦੇ ਜੇ ਆਪਣੇ।
ਕੋਈ ਕੀ ਸਟੈਂਡ ਹੈ ਇਹਨਾਂ ਲੋਕਾਂ ਦਾ? ਮਤਲਬ ਆਪਾਂ ਲੌਜਿਕ ਤੱਥ ਦੇ ਆਧਾਰ ਤੇ ਗੱਲ ਕਰੀਏ।
ਮਤਲਬ ਤੁਸੀਂ ਇਹ ਕਹਿੰਦੇ ਹੋ ਕਿ ਮਤਲਬ ਤੁਹਾਡਾ ਇਹ ਕਹਿਣਾ ਗਾ ਕਿ ਜਿਹੜੀ ਉਹ ਫੋਰਸ ਦਾ, ਜਿਹੜੀ ਫੈਡਰੇਸ਼ਨ ਦੀ ਉਹ ਗੱਲ ਕਰਦੇ ਸੀ, ਉਹ ਵੀ ਇੱਕ ਗੁੰਮਰਾਹ ਹੀ ਕੀਤਾ ਜਾ ਰਿਹਾ ਸੀਗਾ, ਉਹਦੇ ਉੱਤੇ ਵੀ ਸਹੀ ਨਹੀਂ ਸੀਗੇ, ਉਹ ਸਹੀ ਪਹਿਰਾ ਨਹੀਂ ਦੇ ਰਹੇ ਸੀਗੇ।
ਕਿਹੜੀ ਗੱਲ ਤੇ ਜੀ?
ਮਤਲਬ ਜਿਵੇਂ ਖਾਲਿਸਤਾਨ ਫੋਰਸ ਦੇ ਉਹਨਾਂ ਨੂੰ ਮੁਖੀ ਕਿਹਾ ਜਾਂਦਾ, ਮਤਲਬ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਉਹਨਾਂ ਨੇ ਉਸ ਚੀਜ਼ ਦੇ ਉੱਤੇ ਵੀ ਸਹੀ ਪਹਿਰਾ ਨਹੀਂ ਦਿੱਤਾ।
ਵੇਖੋ ਜੀ, ਦੋ ਜਾਣਿਆਂ ਨੂੰ ਛੱਡ, ਚਾਰ ਖਾਲਿਸਤਾਨ ਕਮਾਂਡੋ ਫੋਰਸ ਦੇ ਚਾਰ ਜਰਨੈਲ ਹੋਏ ਨੇ, ਮਨਵੀਰ ਸਿੰਘ ਚਹੇੜੂ ਤੇ ਕਮਰਜੀਤ ਸਿੰਘ ਸੁਲਤਾਨਵਿੰਡ। ਉਹਨਾਂ ਦੇ ਵੇਲੇ 'ਚ ਕੋਈ ਭਰਾ ਮਾਰੂ ਜੰਗ ਨਹੀਂ ਹੋਈ, ਕਿਸੇ ਭਰਾ ਨੂੰ ਨਹੀਂ ਮਾਰਿਆ ਗਿਆ। ਤੇ ਲਾਭ ਸਿੰਘ ਤੇ ਪੰਜਵੜ ਦੇ ਫਿਰ ਤੁਹਾਨੂੰ ਦੱਸਣ ਡਏ ਆ ਵੀ ਲਾਭ ਸਿੰਘ ਵੇਲੇ ਵੀ ਜਿੰਦੇ ਸੁੱਖੇ ਹੋਣੀ ਰੋਏ ਆ, ਉਹਨਾਂ ਨੇ ਵੀ ਬੁਰਾ ਮਨਾਇਆ। ਜਦੋਂ ਹਰਮਿੰਦਰ ਸਿੰਘ ਸੰਧੂ ਤੇ ਬਾਕੀਆਂ ਨੂੰ ਮਾਰਦੇ ਆ ਤਾਂ ਵੀ ਕਿੰਨਿਆਂ ਦਾ ਤੁਹਾਨੂੰ ਦੱਸਤਾ, ਗਜਿੰਦਰ ਸਿੰਘ ਦਲ ਖਾਲਸਾ ਪਾਕਿਸਤਾਨ ਤੋਂ ਨਿਖੇਧੀ ਕਰਨ ਡਿਆ, ਚਿੱਠੀ ਮੇਰੇ ਕੋਲ ਆ, ਜਿੰਦੇ ਸੁੱਖੇ ਹੋਣਾ ਦੀ ਚਿੱਠੀ ਆਈ ਆ, ਬਾਬਾ ਠਾਕਰ ਸਿੰਘ ਜੀ, ਜਥੇਦਾਰ ਗੁਰਦੇਵ ਸਿੰਘ ਕੌਂਕੇ, ਜਸਵੰਤ ਸਿੰਘ ਕੰਵਲ, ਬੱਬਰ ਖਾਲਸਾ ਵਾਲੇ, ਤੇ ਇਹੋ ਹੀ ਰਹਿ ਗਏ ਸਾਰੇ ਵੀ ਇਹਨਾਂ ਨੂੰ ਪਤਾ ਵੀ ਕਿਹੜਾ ਕੀ ਕਰਦਾ ਤੇ ਕਿਹੜਾ ਕੀ ਨਹੀਂ ਕਰਦਾ। ਮਤਲਬ ਕੋਈ ਸ਼ੰਕਾ ਹੈ ਕਿ ਤੁਸੀਂ ਇਹੀ ਦੱਸ ਦਿਓ ਵੀ 1991 ਚ ਇਹਨਾਂ ਨੇ 27 28 ਕਿ 30 35 ਅਕਾਲੀ ਦਲ ਦੇ ਕੈਂਡੀਡੇਟ ਮਾਰਤੇ, 92 ਚ ਇਲੈਕਸ਼ਨ ਹੋਈ ਉਦੋਂ ਕਿਉਂ ਨਹੀਂ ਮਾਰਿਆ ਕੋਈ? ਕੱਲੀ ਕਾਂਗਰਸ ਖਲੋਤੀ ਸੀ। ਜਿਹੜੀਆਂ ਗੱਲਾਂ ਸਾਹਮਣੇ, ਜਿਹੜਾ ਸਾਹਮਣੇ ਦਿਸਣ ਡਿਆ ਕਲੀਅਰ।
ਤੁਹਾਨੂੰ ਇਸ ਗੱਲ ਦਾ ਦੁੱਖ ਆ ਕਿ ਅਕਾਲੀ ਦਲ ਦੇ ਇਕੱਲੇ ਕਿਉਂ ਮਾਰੇ ਗਏ, ਬਾਕੀ ਦੂਜੀਆਂ ਪਾਰਟੀਆਂ ਦੇ ਨੂੰ ਕਿਉਂ ਬਖਸ਼ ਦਿੱਤਾ ਗਿਆ, ਤੁਹਾਨੂੰ ਇਸ ਗੱਲ ਦਾ ਦੁੱਖ ਆ?
ਹਾਂਜੀ, ਨਹੀਂ ਦੁੱਖ ਦੀ ਗੱਲ ਨਹੀਂ ਕਿ ਇਹ ਦੁੱਖ ਦੀ ਗੱਲ ਨਹੀਂ ਕਿ ਗੱਲ ਤੇ ਇਹ ਆ ਵੀ ਕਲੀਅਰ ਆ ਵੀ ਸਰਕਾਰ ਦੇ ਹੱਥਾਂ 'ਚ ਖੇਡਣ ਡਿਆ ਸੀ।
ਤਾਂ ਹੂੰ
ਮਤਲਬ ਅਕਾਲੀ ਦਲ ਦੇ ਕੈਂਡੀਡੇਟ ਮਾਰੀ ਜਾਂਦੇ ਆ, ਜਿਹੜਾ ਵੀ ਅਕਾਲੀ ਦਲ ਸੀ, ਮੇਰਾ ਕੋਈ ਮਾਸੀ ਦਾ ਪੁੱਤ ਨਹੀਂ ਸੀ ਉਹਨਾਂ ਦੇ ਵਿੱਚ। ਤੇ ਜਦੋਂ 1992 ਚ ਬੇਅੰਤਾ ਬਣਦਾ ਆ ਤੇ ਕਿੰਨਾ ਘਾਣ ਉਹਨੇ ਸਿੱਖ ਕੌਮ ਦਾ ਕੀਤਾ, ਕਿੰਨੇ ਨਜਾਇਜ਼ ਬੱਚੇ ਚੁੱਕ ਚੁੱਕ ਕੇ ਮਾਰੇ, ਉਹਦੇ ਜਨਮਦਾਤਾ ਨੇ ਪੰਜਵੜ ਹੋਣੀ, ਉਹਨੂੰ ਲਿਆਉਣ ਵਾਲੇ ਦਲਜੀਤ ਬਿੱਟੂ ਤੇ ਪੰਜਵੜ ਹੋਣੀ, ਜਿਹੜੇ ਬਾਈਕਾਟ ਕਰਦੇ ਮੁੜ ਕੇ ਆਪ ਲੋਕ ਇਲੈਕਸ਼ਨਾਂ ਲੜੀਆਂ ਨਾ, 150-150 ਵੋਟ ਲਈ ਆ। ਕਿਸੇ ਗੱਲ ਕਿਹੜੀ ਦੇ ਖਲੋਤੇ ਆ?
ਹੂੰ ਉਪਕਾਰ ਜੀ, ਸਵਾਲ ਤੁਹਾਡੇ ਤੇ ਵੀ ਖੜੇ ਹੁੰਦੇ ਆ, ਕਹਿੰਦੇ ਤੁਸੀਂ ਵੀ ਕੀ ਕੀਤਾ, ਤੁਸੀਂ ਆਪਣਾ ਵੀ ਦੱਸੋ ਨਾ ਤੁਸੀਂ ਕੀ ਕੀਤਾ, ਤੁਸੀਂ ਦੂਜੇ ਤੇ ਤਾਂ ਆ ਕੇ ਉਂਗਲ ਚੁੱਕ ਲਈ।
ਹਾਂਜੀ, ਨਹੀਂ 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 ਨਹੀਂ, ਤੁਸੀਂ ਮੇਰੇ ਤੇ ਸਵਾਲ ਖੜਾ ਕਰੋ, ਮੈਂ ਜਵਾਬ ਦਿੰਦਾ। ਮੈਂ ਕਿਸੇ ਜਥੇਬੰਦੀ ਵਿੱਚ ਨਹੀਂ ਸੀ ਜੀ ਹੈਗਾ, ਮੈਂ ਨਾਨ ਪੋਲੀਟੀਕਲ ਸੀ, ਨਾ ਮੈਂ ਖਾੜਕੂ ਜਥੇਬੰਦੀ ਵਿੱਚ ਸਾਂ, ਮੈਂ ਤੇ ਹਰਮਿੰਦਰ ਸਿੰਘ ਸੰਧੂ ਦਾ ਭਰਾ ਸਾਂ। ਤੁਸੀਂ ਕਹਿੰਦੇ ਤੁਸੀਂ ਕੀ ਕੀਤਾ?
ਮਤਲਬ ਤੁਸੀਂ ਖਾੜਕੂ ਲਹਿਰ ਦੇ ਸਮਰਥਨ ਦੇ ਵਿੱਚ ਸੀਗੇ ਜਾਂ ਖਾੜਕੂ ਲਹਿਰ ਦੇ ਸਮਰਥਨ 'ਚ ਤੁਸੀਂ ਨਹੀਂ ਸੀ?
ਮੈਂ ਨਹੀਂ, ਮੈਂ ਸਮਰਥਨ 'ਚ ਸਾਂ।
ਹੂੰ
ਸਮਰਥਨ 'ਚ ਕਿਉਂ ਨਹੀਂ ਸੀ? ਸਮਰਥਨ 'ਚ ਹੋਣਾ ਹੋਰ ਗੱਲ ਹੁੰਦੀ ਹੈ।
ਹੂੰ
ਸਾਡਾ ਪਰਿਵਾਰ ਤਿੰਨਾਂ ਪੀੜ੍ਹੀਆਂ ਤੋਂ ਮਤਲਬ ਕੌਮੀ ਲੜਾਈ ਲੜਨ ਡਿਆ। ਮੈਂ ਸਮਰਥਨ 'ਚ ਸਾਂ। ਜਿਹੜਾ ਕਹਿੰਦਾ ਤੁਸੀਂ ਕੀ ਕੀਤਾ, ਮੈਂ ਕੀ ਕਰਨਾ ਸੀ? ਮੈਂ ਨਾ ਮੈਂ ਫੈਡਰੇਸ਼ਨ ਦਾ ਕੋਈ ਅਹੁਦੇਦਾਰ ਸਾਂ, ਨਾ ਮੈਂ ਕਿਸੇ ਜਥੇਬੰਦੀ ਦਾ ਕੋਈ ਮੈਂਬਰ ਸਾਂ ਉਸ ਵੇਲੇ। ਹਾਂ, ਇਹ ਆ ਕਿ ਹੁਣ ਜਿਵੇਂ ਗਜਿੰਦਰ ਸਿੰਘ ਹੁਣੀ ਵੀ ਅੰਮ੍ਰਿਤਸਰ ਆਉਂਦੇ ਸੀ, ਮੇਰੇ ਕੋਲ ਰਹਿੰਦੇ ਸੀ, ਮੈਨੂੰ ਉਹਨਾਂ ਦਾ ਦਲ ਖਾਲਸਾ ਦਾ ਮੈਂਬਰ ਵੀ ਲਿਆ। ਚਲੋ ਬਾਅਦ ਦੇ ਵਿੱਚ ਉਹਨਾਂ ਨੇ ਅਗਵਾ ਕਰ ਲਿਆ, ਜਹਾਜ਼ ਬਾਹਰ ਚਲੇ ਗਏ, ਮੁੜ ਕੇ ਸਾਡਾ ਕੋਈ ਲਿੰਕ ਨਹੀਂ ਰਿਹਾ ਆਪਸ ਵਿੱਚ।
ਮਤਲਬ ਮੇਰਾ ਨੈਗੇਟਿਵ ਗੱਲ ਕੋਈ ਦੱਸੋ ਵੀ ਮੈਂ ਆਹ ਕੀਤਾ, ਮੈਂ ਕੌਮ ਦੇ ਅਗੇਂਸਟ ਆਹ ਗੱਲ ਕੀਤੀ। 1978 ਦਾ ਜਦੋਂ ਨਿਰੰਕਾਰੀਆਂ ਦਾ ਹੋਇਆ ਤਾਂ ਵੀ ਉਹਦੇ ਵਿੱਚ ਜਿੰਨੇ ਕੁ ਜੋਗੇ ਯੋਗਦਾਨ ਪਾਇਆ, ਉਹ ਜਿਹੜਾ ਗੁਰਦੁਆਰਾ ਸਾਹਿਬ ਬਣਿਆ, ਸਾਰਾ ਪਰਿਵਾਰ ਹੀ ਸਾਡਾ ਉੱਥੇ ਵਿੱਚ ਸੀ ਜਦੋਂ ਕਬਜ਼ਾ ਲਿਆ। 1979 'ਚ ਮੇਰਠ ਮੋਰਚਾ ਲੱਗਿਆ, ਬੈਂਕ 'ਚ ਹੁੰਦਿਆਂ ਹੋਇਆਂ ਵੀ ਮੈਂ ਜਿੰਨੇ ਜੋਗਾ ਸਾਂ ਫਾਈਨੈਂਸ਼ੀਅਲੀ ਯੋਗਦਾਨ ਪਾਇਆ, ਉੱਥੋਂ ਉਗਰਾਹੀ ਕਰਕੇ ਬੰਦੇ ਛੁੱਟੀਆਂ ਦਵਾ ਕੇ ਨਾਲ ਭੇਜਦੇ ਰਹੇ। ਮਤਲਬ ਜਿਸ ਤਰ੍ਹਾਂ ਦਾ ਯੋਗਦਾਨ ਮੈਂ ਪਾ ਸਕਦਾ ਸਾਂ, ਤੁਸੀਂ ਕਹਿੰਦੇ ਤੂੰ ਕੀ ਕੀਤਾ, ਮੈਂ ਕੀ ਨਹੀਂ ਕੀਤਾ, ਜੋ ਮੈਂ ਕਰ ਸਕਦਾ ਮੈਂ ਕੀਤਾ। ਮੈਂ ਕੌਮ ਦੀ ਭਲਾਈ ਦਾ ਕੀਤਾ, ਮੈਂ ਕੌਮ ਦਾ ਨੁਕਸਾਨ ਵਾਲਾ ਨਾ ਕੀਤਾ ਤੇ ਨਾ ਕਦੀ ਕਰਾਂਗੇ।
ਫਿਰ ਇਹ ਅੱਜ ਹੀ ਅਚਾਨਕ ਕਿਉਂ ਇਹ Upkar Sandhu ਆਉਂਦੇ ਨੇ ਸਾਹਮਣੇ, ਸਾਰਾ ਕੁਝ ਖੋਲ ਕੇ ਰੱਖ ਦਿੰਦੇ ਨੇ, ਚਿੱਠੀਆਂ ਲੈ ਆਉਂਦੇ ਨੇ, ਮੇਰੇ ਕੋਲ ਸਬੂਤ ਪਏ ਨੇ, ਇਹ ਸਾਰਾ ਕੁਝ ਅਚਾਨਕ ਕਿਉਂ ਹੋ ਰਿਹਾ ਹੈਗਾ?
ਇਹਨਾਂ ਦਾ ਇੱਕ ਅੱਧਾ ਦੱਸ ਦਿਓ। ਹਾਂਜੀ,
ਇਹ ਵੀ ਉੱਤੇ ਵੀ ਸਵਾਲ।
ਨਹੀਂ, ਅਚਾਨਕ ਨਹੀਂਗਾ, ਤੁਹਾਨੂੰ ਭੁਲੇਖਾ, ਅਚਾਨਕ ਨਹੀਂਗਾ। ਇਹ ਆਪਣੇ 2 ਸਾਲ ਪਹਿਲਾਂ ਜਸਪਾਲ ਸਿੰਘ ਨਿੱਜਰ ਨੇ ਮੇਰੀ ਇੰਟਰਵਿਊ ਲਈ ਸੀ, ਉਦੋਂ ਵੀ ਇਹ ਸਾਰਾ ਕੁਝ ਦੱਸਿਆ ਸੀ। ਗੱਲ ਇਹ ਆ ਕਿ ਕੋਈ ਚੈਨਲ, ਮੈਂ ਕਦੀ ਵੀ ਆਪ ਤੁਹਾਡੇ ਕੋਲ ਮੈਂ ਆਪ ਥੋੜ੍ਹਾ ਆਇਆ ਵੀ ਮੇਰੇ ਕੋਲ ਸਾਰਾ ਕੁਝ ਪਿਆ ਜੀ ਵੇਖ ਲਓ। ਜਿੰਨੇ ਵੀ ਮੈਨੂੰ ਪੁੱਛਿਆ ਉਹਨੂੰ ਮੈਂ ਦੱਸਿਆ। 2-3 ਚੈਨਲਾਂ ਵਾਲਿਆਂ ਨੂੰ ਇਹਨਾਂ ਨੇ ਧਮਕਾ ਲਿਆ, ਉਹ ਉਹਨਾਂ ਨੂੰ ਲਾਉਣ ਹੀ ਨਹੀਂ ਦਿੱਤੀ, ਮਤਲਬ ਇੰਟਰਵਿਊ ਨਹੀਂ ਲਾਉਣ ਦਿੱਤੀ। ਈਵਨ ਹਰਪ੍ਰੀਤ ਸਿੰਘ ਮਖੂ ਨੇ ਜਦੋਂ ਇੰਟਰਵਿਊ ਲਈ ਸੀ ਤੇ ਬੜੀਆਂ ਧਮਕੀਆਂ ਆਈਆਂ ਸੀ ਉਹਨੂੰ ਜਾਨੋਂ ਮਾਰਨ ਦੀਆਂ। ਮੈਨੂੰ ਜਦੋਂ ਵੀ ਕਿਸੇ ਨੇ ਪੁੱਛਿਆ ਆ ਕਿਸੇ ਨੇ, ਤੇ ਮੈਂ ਉਦੋਂ ਹੀ ਦੱਸਿਆ ਸਾਰਾ ਕੁਝ। ਜਸਪਾਲ ਸਿੰਘ ਨਿੱਜਰ ਦੀ ਕਹੋਗੇ ਤਾਂ ਮੈਂ ਤੁਸੀਂ ਨੰਬਰ ਦੇ ਦਿਓ, ਮੈਂ ਉੱਤੇ ਭੇਜ ਦੂੰਗਾ। 2 ਸਾਲ ਪਹਿਲਾਂ ਦੀ ਇੰਟਰਵਿਊ ਆ ਮੇਰੀ, ਉਹਦੇ 'ਚ ਵੀ ਮੈਂ ਪੰਜਵੜ ਬਾਰੇ ਕਿਹਾ ਆ। ਅਚਾਨਕ ਨਹੀਂ ਆਇਆ ਮੈਂ।
ਤੁਹਾਨੂੰ ਧਮਕੀਆਂ ਕੌਣ ਦਿੰਦਾ ਹੈਗਾ? ਤੁਹਾਨੂੰ ਵੀ ਆਉਂਦੀਆਂ ਧਮਕੀਆਂ?
ਹਾਂਜੀ ਬਿਲਕੁਲ, ਮੇਰੇ ਕੋਲ ਰਿਕਾਰਡਿੰਗ ਹੈਗੀ, ਇਹਦਾ ਭਤੀਜਾ, ਪੰਜਵੜ ਦੇ ਭਤੀਜੇ ਨੇ ਬਾਹਰੋਂ ਫੋਨ ਕੀਤਾ ਸੀ, ਜਿਸ ਤਰ੍ਹਾਂ ਹਰਮਿੰਦਰ ਸੰਧੂ ਨੂੰ ਮਾਰਿਆ ਸੀ ਤੈਨੂੰ ਵੀ ਮਾਰਾਂਗੇ। ਆਡੀਓ ਰਿਕਾਰਡਿੰਗ ਆ, WhatsApp ਤੇ ਮੈਸੇਜ ਨੇ ਉਹਦੇ।
ਅੱਛਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੀ ਕਿਹਾ ਜਦੋਂ ਤੁਸੀਂ ਉਹਨਾਂ ਨੂੰ ਮਿਲੇ, ਸਾਰੀ ਗੱਲਬਾਤ ਰੱਖੀ ਉਹਨਾਂ ਦੇ ਮੂਹਰੇ, ਤੁਸੀਂ ਉਹਨਾਂ ਕੋਲੇ ਜਿਹੜੇ ਸਬੂਤ ਵੀ ਲੈ ਕੇ ਗਏ ਹੋਵੋਗੇ, ਚਿੱਠੀਆਂ ਵੀ ਲੈ ਕੇ ਗਏ ਹੋਵੋਗੇ, ਫਿਰ ਉਹਨਾਂ ਦਾ ਅੱਗੇ ਵਿਊ ਕੀ ਸੀਗਾ, ਉਹਨਾਂ ਨੇ ਕੀ ਰਿਐਕਸ਼ਨ ਦਿੱਤਾ?
ਹਾਂ, ਜਥੇਦਾਰ ਸਾਹਿਬ ਪਾਠੀ ਸਿੰਘਾਂ ਦੀ ਇੰਟਰਵਿਊ ਲੈ ਰਹੇ ਸੀ ਜਿਹੜੀ 4 ਵਜੇ ਤੱਕ ਚੱਲਣੀ ਸੀ। ਫਿਰ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਆਪਣਾ ਮੰਗ ਪੱਤਰ ਮੇਰੇ ਪੀਏ ਨੂੰ ਦਿਓ, ਉਹਨਾਂ ਨੂੰ ਅਸੀਂ ਦੇ ਆਏ ਆ। ਇਹਦੇ ਵਿੱਚ ਨਾ, ਹਾਂ ਮਤਲਬ ਮੈਂ ਫਿਰ ਰਿਪੀਟ ਕਰ ਦਵਾਂ ਕਿ ਮੈਂ ਨਾਲ ਗਿਆ ਸਾਂ 2 ਚਿੱਠੀਆਂ ਦਾ ਕਰਕੇ।
ਮਤਲਬ ਤੁਹਾਡੀ ਜਥੇਦਾਰ ਸਾਹਿਬ ਨਾਲ ਮੁਲਾਕਾਤ ਨਹੀਂ ਹੋਈ?
ਇਹ ਚਿੱਠੀ ਦੇਣੀ ਜਾਂ ਨਾ ਹੀ ਮੈਨੂੰ ਕੱਲ੍ਹ ਸਵੇਰੇ ਹੀ ਫੋਨ ਆਉਂਦਾ ਤਜਿੰਦਰਪਾਲ ਸਿੰਘ ਟਿੰਮੇ ਹੋਣਾ ਦਾ ਵੀ ਉਹ ਜੀ ਤੁਸੀਂ ਚਿੱਠੀਆਂ ਲੈ ਕੇ ਆਇਓ, ਅਸੀਂ ਅੱਜ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇਹ ਦੇਣੀ ਆ ਮੰਗ ਪੱਤਰ। ਇਹ ਮੇਰਾ ਪ੍ਰੋਗਰਾਮ ਨਹੀਂ ਸੀ ਕੋਈ, ਜਿਵੇਂ ਤੁਸੀਂ ਕਹਿੰਦੇ ਤੁਸੀਂ ਦੇ ਕੇ ਆਏ, ਤੁਸੀਂ ਕੀਤਾ। ਤਜਿੰਦਰਪਾਲ ਸਿੰਘ ਟਿੰਮੇ ਦਾ ਜੇ ਕੋਈ ਨੰਬਰ ਹੈਗਾ, ਨਹੀਂ ਤਾਂ ਮੈਂ ਦੇ ਦਿੰਦਾ, ਉਹਦੇ ਨਾਲ ਗੱਲ ਕਰ ਲਓ, ਉਹਨੂੰ ਪੁੱਛ ਲਓ। ਟਾਈਮ ਵੀ ਉਹਨਾਂ ਲਿਆ, ਪ੍ਰੋਗਰਾਮ ਵੀ ਉਹਨਾਂ ਦਾ ਬਣਿਆ ਸੀ, ਮੈਂ ਨਾਲ ਗਿਆ ਸਾਂ, ਮੇਰਾ ਨਾਲ ਜਾਣਾ ਬਣਦਾ ਵੀ ਸੀ।
ਪਰ ਮੈਂ Upkar Sandhu ਜੀ, ਸਵਾਲ ਅੱਜ ਇੱਥੇ ਇਹ ਖੜਾ ਹੁੰਦਾ, ਤੁਸੀਂ ਜ਼ਿਕਰ ਕੀਤਾ ਵੀ ਇਹਨਾਂ ਜਥੇਦਾਰ ਸਾਹਿਬ ਨੂੰ ਇਹਦੇ ਬਾਰੇ ਨੌਲੇਜ ਨਹੀਂ ਸੀਗੀ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜਥੇਦਾਰ ਪਹੁੰਚੇ ਹੋਰ।
ਨਹੀਂ ਨਹੀਂ, ਮੈਂ ਨਹੀਂ ਕਹਿੰਦਾ, ਮੈਂ ਨਹੀਂ ਕਹਿੰਦਾ, ਮੇਰੀ ਬੇਨਤੀ ਸੁਣ ਲਓ।
ਹੂੰ
ਮੈਂ ਇਹ ਕਹਿੰਦਾ ਹੋ ਸਕਦਾ ਹੈ, ਮੈਂ ਇਹ ਨਹੀਂ ਕਿਹਾ ਵੀ ਨੌਲੇਜ ਨਹੀਂ ਸੀ। ਮੈਂ ਕਿਹਾ ਹੋ ਸਕਦਾ ਵੀ ਆਹ ਜਿੰਨੀਆਂ ਗੱਲਾਂ ਅਸੀਂ ਦੱਸੀਆਂ, ਇਹਨਾਂ ਬਾਰੇ ਜਥੇਦਾਰ ਸਾਹਿਬ ਨੂੰ ਜਾਣਕਾਰੀ ਨਾ ਹੋਵੇ।
ਹੂੰ
ਇਹ ਮੇਰੀ ਪ੍ਰੈਡਿਕਸ਼ਨ ਆ, ਮੈਂ ਦਾਅਵੇ ਨਾਲ ਨਹੀਂ ਕਹਿ ਰਿਹਾ।
ਠੀਕ ਹੈ।
ਹਾਂਜੀ, ਬਾਕੀ ਅਸੀਂ ਆਪਣਾ ਰੋਸ ਪ੍ਰਗਟਾ ਆਏ ਆ।
ਉਮੀਦ ਹੈ। ਹੂੰ ਹੂੰ ਜੀ
ਅਸੀਂ ਰੋਸ ਪ੍ਰਗਟਾ ਆਏ ਆ, ਫੈਸਲਾ ਜਥੇਦਾਰ ਸਾਹਿਬ ਨੇ ਲੈਣਾ ਹੈ।
ਜੀ
ਹਾਂਜੀ,
ਜੀ, ਬਹੁਤ ਬਹੁਤ ਸ਼ੁਕਰੀਆ Upkar Sandhu ਜੀ। ਅੱਗੇ ਦੇਖਦੇ ਹਾਂ ਤੁਹਾਡੇ ਇਸ ਅਪੀਲ ਦੇ ਉੱਤੇ ਕੀ ਕੁਝ ਕਾਰਵਾਈ ਹੁੰਦੀ ਹੈ, ਕੀ ਕੁਝ ਸਾਹਮਣੇ ਆਉਂਦਾ, ਫਿਰ ਮੁਲਾਕਾਤ ਕਰਾਂਗੇ।
ਧੰਨਵਾਦ।
ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।